ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕਲਾ।
ਤੇ ਬਾਬਾ ਜੀ ਦੀਆਂ ਜਵਾਨੀ ਦੀਆਂ ਸ਼ਰਾਰਤਾਂ।
ਹਾਂਜੀ, ਵੀਡੀਓ ਦਾ ਟਾਈਟਲ ਹੈ ਬਾਬਾ ਜੀ ਨੇ ਦੀਆਂ ਜਵਾਨੀ ਦੀਆਂ ਸ਼ਰਾਰਤਾਂ ਤੇ ਹਸਾ ਹਸਾ ਕੇ ਕਰ ਦਿੱਤਾ ਦੂੜਾ।
ਦੂਰਾ ਦੂਰਾ ਦੂਰੇ, ਹੱਸ ਹੱਸ ਕੇ ਹੋ ਗਏ ਅਸੀਂ ਦੂਰੇ।
ਦੂੜੇ।
ਲੋ ਜੀ, ਵੇਖੀਏ ਫਿਰ।
ਚਲੋ ਜੀ, ਸ਼ੁਰੂ ਕਰੋ।
ਕਿਉਂਕਿ ਬਾਬਾ ਜੀ ਦੀ ਗੱਲਾਂ ਦੇ ਵੈਸੇ ਹੀ ਅਸੀਂ ਫੈਨ ਆ, ਠੀਕ ਹੈ, ਕਿਉਂਕਿ ਅਗਰ ਲਹਿੰਦੇ Punjab ਦੇ ਵਿੱਚੋਂ ਕੋਈ ਵੀ ਵੱਡੇ ਵੱਡੇ ਫੈਨ ਨੇ ਨਾ, ਤਾਂ ਵੱਡੇ ਫੈਨ ਅਸੀਂ ਆ,
ਹਾਂ ਹਾਂ, ਵੱਡੇ ਫੈਨ ਤੋਂ ਟੌਪ ਆਫ ਲਿਸਟ ਅਸੀਂ ਆ।
ਟੌਪ ਆਫ the list, ਠੀਕ ਹੈ। ਚਲੋ ਜੀ, ਦੇਖੀਏ ਪਹਿਲੇ।
ਹੁਣ ਐਵੇਂ ਕਿ ਵੀਡੀਓ ਬਣਾਈਏ ਨਾ ਤੇ ਜਿੰਨੇ ਦੇਰ ਤੱਕ ਬਾਬਾ ਜੀ ਦੀ ਵੀਡੀਓ ਨਾ ਨਾ ਵੇਖੀਏ ਤੇ ਸਵਾਦ ਨਹੀਂ ਆਉਂਦਾ ਹੈ।
ਮਜ਼ਾ ਹੀ ਨਹੀਂ ਆਉਂਦਾ ਇਹ। ਅੱਛਾ, ਹੁਣ ਇਹ ਵੇ ਕੋਈ ਹੋਰ ਵੀਡੀਓ ਵੇਖੇ ਨਾ ਤੇ ਉਹ ਮਤਲਬ ਕਿ ਉਹਦੇ ਵਿੱਚ ਮਤਲਬ ਕਿ ਉਸ ਤਰ੍ਹਾਂ ਦਾ ਸਾਨੂੰ ਹਾਸਾ ਆਉਂਦਾ ਹੀ ਨਹੀਂ ਹੈ ਜਿਸ ਤਰ੍ਹਾਂ ਦਾ ਬਾਬਾ ਜੀ ਦੀ ਵੀਡੀਓ ਦੇ ਵਿੱਚ ਸਾਨੂੰ ਹਾਸਾ ਆਉਂਦਾ ਨਾ।
ਹਾਂ ਹਾਂ, ਬਿਲਕੁਲ।
ਤੇ ਬਾਬਾ ਜੀ ਨੂੰ ਰੱਬ ਇਵੇਂ ਹੀ ਹੱਸਦਾ ਵਸਦਾ ਰੱਖੇ ਸਾਰੇ ਪਰਿਵਾਰ ਨੂੰ, ਠੀਕ ਹੈ।
ਸਹੀ ਖੋਲ ਡੋਲ ਕੇ। ਬਿਲਕੁਲ
ਸਾਡੀ ਦੁਆ ਹੈ ਬਾਬਾ ਜੀ ਵਾਸਤੇ ਤੇ ਇਨਸ਼ਾਅੱਲਾ ਤਾਲਾ ਜਲਦੀ ਤੋਂ ਜਲਦੀ ਬਾਬਾ ਜੀ ਦਾ ਵੀਜ਼ਾ ਲੱਗੇ ਤੇ ਬਾਬਾ ਜੀ ਨੂੰ ਪਾਕਿਸਤਾਨ, Punjab, ਲਹਿੰਦਾ Punjab ਸਾਰਾ ਘੁਮਾ ਕੇ ਲਿਆਈਏ, ਠੀਕ ਹੈ।
ਬਿਲਕੁਲ। ਹਾਂਜੀ।
ਚਲੋ ਜੀ, ਦੇਖਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ?
ਵਧੀਆ, ਚੜ੍ਹਦੀ ਕਲਾ ਜੀ।
ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚੋਂ। ਅੱਛਾ, ਇੱਕ ਨਾ ਮੈਂ ਗੱਲ ਕਰਦਾ ਮਾਸਟਰ ਜੀ, ਜਿਵੇਂ ਮੈਂ ਫੁੱਲ ਪਾਉਣ ਗਿਆ ਸੀ ਕੇਰਾਂ,
ਹੂੰ।
ਸਾਨੂੰ ਭੇਜਤਾ ਸੀ, ਵਿਚਾਰਾ ਬਜ਼ੁਰਗ ਸੀ, ਉਹਦਾ ਕੋਈ ਆਦਾ ਹੈ ਨਹੀਂ ਸੀ ਅੱਗਾ ਪਿੱਛਾ, ਚਲੋ ਉਹਦੀ ਮੌਤ ਹੋ ਗਈ।
ਹੂੰ।
ਅਸੀਂ ਉਹਦੇ ਫੁੱਲ ਪਾਉਣ ਗਏ ਸੀ।
ਅੱਛਾ ਜੀ।
ਅਸੀਂ ਜਾਣੇ ਹੁਣ ਪੰਜ ਛੇ ਸੀਗੇ ਹਨਾ, ਤੇ ਜਾਣਾ ਤਾਂ ਹੁਣ ਦੋ ਜਾਣਿਆਂ ਨੇ ਸੀਗਾ ਫੁੱਲ ਪਾਉਣ।
ਹੂੰ।
ਹੂੰ
ਹਾਂਜੀ।
ਤੇ ਉਹ ਭਰਾਵਾ ਜਦੋਂ ਬੁੜੀਆਂ ਕਹਿੰਦੀਆਂ ਫੁੱਲ ਪਾਉਣ ਕੌਣ ਜਾਊਗਾ, ਮੈਂ ਕਿਹਾ ਅਸੀਂ ਇੱਕ ਇਹਨੂੰ ਲੈ ਜਾਂਗੇ ਨਾਲ, ਦੂਜੇ ਗੁੱਸੇ ਹੋ ਗਏ।
ਹੂੰ
ਉਹ ਜੋ ਆ ਕਹਿੰਦਾ ਜਾਰੀ ਛੱਡਤੀ ਤੁਸੀਂ ਪਤੰਦਰੋ। ਉਹ ਮੈਂ ਕਿਹਾ ਚੁੱਪ ਕਰੋ ਯਾਰ, ਮੈਂ ਕਿਹਾ ਆਪਾਂ ਬਾਹਰ ਇਕੱਠੇ ਹੋ ਜਾਂਗੇ।
ਹੂੰ
ਉਹ ਕਾਹਦਾ ਇਕੱਠੇ ਹੋਣਾ, ਸੁਬਾਹ ਇਕੱਠੇ ਹੋਣਾ, ਤੁਸੀਂ ਹਰਿਦੁਆਰ ਨੂੰ ਚੜ੍ਹ ਜਾਣਾ, ਹੋਏ ਖੜੇ ਆ ਇਕੱਠੇ।
ਹੂੰ।
ਉਹ ਮੈਂ ਕਿਹਾ ਹਰਿਦੁਆਰ ਨਹੀਂ ਕੀਰਤਪੁਰ ਕਹਿੰਦੇ ਆ, ਤਾਂ ਕੀਰਤਪੁਰ ਕਿਹੜਾ ਨੇੜੇ ਆ ਯਾਰ, ਉਹਨੇ ਦਿਨ ਹੁਣ ਅਸੀਂ ਇਕੱਲੇ ਹੀ ਰਹਾਂਗੇ।
ਹੂੰ। ਹੂੰ। ਹੂੰ।
ਉਹ ਕਿੰਨੇ ਦਿਨ? ਮੈਂ ਕਿਹਾ ਭਰਾਵਾ ਦਸ ਮਿੰਟ ਆ, ਤੁਸੀਂ ਜਾਓ ਬੁੱਗੀ ਫਿਰ ਚੌਂਕ 'ਚ ਖੜੋ, ਅਸੀਂ ਆ ਗਏ।
ਹੂੰ।
ਹੂੰ।
ਉਹ ਸਮਝਣ ਨਾ, ਪਾਸੇ ਹੋ ਕੇ ਦੂਜੇ ਨੇ ਸਮਝਾਇਆ, ਕਹਿੰਦਾ ਪੈਸੇ ਦੇਣਗੇ ਇਕੱਠੇ ਕਰਕੇ ਤੇ ਤੁਸੀਂ ਚੱਲੋ ਬੁੱਗੀਪੁਰੇ ਚੌਂਕ ਚ ਆਉਂਦੇ ਆ, ਉਹ ਤੋਂ ਆਪਾਂ ਸਾਰੇ ਹੀ ਚੱਲਾਂਗੇ ਕੀਰਤਪੁਰ।
ਹੂੰ
ਹਾਂ ਕਹਿੰਦੇ ਫੇਰ ਠੀਕ ਹੈ।
ਹੂੰ।
ਬੁੜੀਆਂ ਸਾਨੂੰ ਤੋਰਨ ਆਈਆਂ ਅੱਡੇ ਤੱਕ ਸਾਰੇ ਮਹੱਲੇ ਵਾਲੇ, ਤੇ ਫੁੱਲ ਜੇ ਆਏ ਬਣਾਤੇ ਮੇਰੇ।
ਹੂੰ। ਹੂੰ। ਹਾਂ।
ਅੱਛਾ ਪੁੱਤ ਬਾਪੂ ਦੀ ਟਿਕਟ ਲੈ ਲਵੇ ਇੱਕ।
ਹੂੰ।
ਮੈਂ ਕਿਹਾ ਜੀ ਆਪ ਸਟਾਫ ਦੇ ਆ, ਬਾਪੂ ਵੀ ਸਟਾਫ 'ਚ ਹੀ ਚੱਲੂ, ਟਿਕਟ ਨਹੀਂ ਲੈਣੀ ਤਿੰਨਾਂ ਨੇ ਅਸੀਂ।
ਹੂੰ।
ਤੇ ਉਹੀ ਗੱਲ, ਮੈਂ ਕਿਹਾ ਲੈ ਲਾਂਗੇ ਲੈ ਲਾਂਗੇ। ਤੇ ਅਸੀਂ ਬਹਿ ਗਏ ਬਾਅਦ ਚ, ਸਾਰੀ ਬੱਸ ਵੀ ਹੈਰਾਨ ਵੀ ਕੋਈ ਚੰਗੇ ਬੰਦੇ ਦੇ ਫੁੱਲ ਲੈ ਕੇ ਚੱਲਿਆ, ਕਿੰਨੇ ਲੋਕਾਂ ਨੇ ਚੜਾਇਆ ਆਦਰ ਸਤਿਕਾਰ ਨਾਲ ਹਨਾ। ਜਦੋਂ ਬੁੱਗੀਪੁਰੇ ਚ ਬੱਸ ਗਈ, ਮੈਂ ਕਿਹਾ ਬਾਈ ਤੇ ਤਾਰ ਦੇ।
ਹੂੰ।
ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਬੱਸ ਆ ਗਿਆ ਕੀਰਤਪੁਰ।
ਹਾਂ।
ਬੱਸ ਵਾਲੇ ਝਾਕਣ ਵੀ ਸਾਲਾ ਉੱਤਰ ਵੀ ਗਏ, ਮੂਹਰੇ ਉਹ ਖੜੇ।
ਹਾਂ।
ਮੈਂ ਕਿਹਾ ਲੈ ਆ ਆ ਗਏ, ਮੈਂ ਕਿਹਾ ਮਿਲ ਲਓ ਆਜੋ, ਆਓ ਵੀ ਮਿਲੋ।
ਹਾਂ।
ਮੈਂ ਕਿਹਾ ਪਾਓ ਜੱਫੀਆਂ। ਉਹ ਕਹਿੰਦਾ ਬਾਪੂ ਨੂੰ ਖੋਲ ਪਹਿਲਾਂ, ਬਾਪੂ ਵਿੱਚ ਫਸੂ, ਬਾਪੂ ਦਾ ਗਲ ਘੁੱਟ ਦਿਆਂਗੇ।
ਹਾਂ। ਹਾਂ।
ਕਹਿੰਦਾ ਪਤੰਦਰਾ ਐ ਮਿਲਣ ਲੱਗੇ।
ਹੂੰ।
ਬਾਪੂ ਖੋਲ ਕੇ ਛਿੱਟਾ ਦੇਤਾ ਸੀ ਸਪੈਦਿਆਂ 'ਚ। ਬਾਪੂ ਮੈਂ ਕਿਹਾ ਨਜ਼ਾਰੇ ਲੈ।
ਅੱਛਾ।
ਪੰਜ ਸੱਤ ਦਿਨ ਖਾਧਾ ਪੀਤਾ, ਝੋਨੇ ਦੀਆਂ ਖਿੱਲਾਂ ਭੁੰਨੀਆਂ ਵੀ ਲੈ ਕੇ ਉੱਥੇ ਹੀ ਕੈਨੀ ਜੀ ਲੈ ਕੇ ਕੀਰਤਪੁਰ ਸਾਹਿਬ ਲਿਖਾ ਕੇ ਪ੍ਰਸ਼ਾਦ ਬਣਾ ਕੇ ਫੜਾਤਾ ਉਹਨਾਂ ਦੇ ਘਰੇ। ਪਾ ਗਏ ਅਸੀਂ ਫੁੱਲ ਪਾ ਕੇ, ਸਾਡੇ ਲੱਤਾਂ ਘੁੱਟਣ ਤੱਕ ਜਾਣ ਵੀ ਥੱਕੇ ਵੇ ਮੁੰਡੇ, ਐ ਨਹੀਂ ਪਤਾ ਮੁੰਡੇ ਇੱਥੇ ਹੀ ਵਿੱਚ ਆਈ।
ਹੂੰ। ਕੀ ਬੈਠੇ ਸੀ।
ਉਹ ਫੁੱਲ ਪਾਉਣ ਉੱਠ ਗਏ ਬਾਪੂ ਦੇ ਵਿਚਾਰੇ, ਮੁੰਡੇ ਭੇਜਤੇ ਤੇ ਮੁੰਡੇ ਤਿੰਨੇ ਪੈਗ ਲਾਉਣ ਵਾਲੇ
ਹੂੰ। ਅੱਛਾ ਜੀ।
ਵੀ ਕੋਈ ਬੁੜੀ ਉੜ ਜੋ ਨਾ ਮਰ ਜੋ ਨਾਲ। ਤੇ ਹੁਣ ਬਈ ਉਹ ਰਾਹ 'ਚ ਪੈਗ ਲਾਉਣ ਲੱਗ ਗਏ।
ਹੂੰ।
ਕਹਿੰਦਾ ਫੁੱਲ ਤਾਂ ਸਵੇਰੇ ਪਾਉਣੇ ਆ, ਨਹਾ ਕੇ ਪਾਵਾਂਗੇ ਯਾਰ, ਐਂ ਥੋੜੀ ਹੁੰਦਾ ਕੋਈ ਨਾ।
ਹੂੰ।
ਉਹਦੇ ਲਾ ਲਿਆ ਪੈਗ, ਉੱਠ ਗਏ ਉੱਥੇ
ਹੂੰ।
ਪੈ ਗਏ ਪਾਰਕ ਚ, ਕਾਰ 'ਚ ਹੀ ਸੌਂ ਗਏ। ਹੁਣ ਪੈਗ ਲੱਗਿਆ ਨੂੰ ਗੁਰੂ ਘਰ ਕਿਹੜਾ ਜਗ੍ਹਾ ਦੇਵੇ।
ਹੂੰ।
ਸੌਂ ਗਏ, ਤੜਕੇ ਬਰਸ ਬਰੂਸ ਕਰੇ, ਉੱਠ ਕੇ ਕਹਿੰਦਾ ਅਸੀਂ ਆਖਿਆ ਵੀ ਘਰਦਿਆਂ ਨੇ ਠਾਇਆ ਵੀ ਉੱਠੋ।
ਹੂੰ। ਹੂੰ।
ਜਦੋਂ ਕਹਿੰਦਾ ਅਸੀਂ ਨਹਾਤੇ ਨੂਤੇ ਮਾੜੀ ਸੁਰਤ ਜੀ ਫੜੀ ਤੇ ਬੀਬੀ ਦਾ ਫੋਨ ਆ ਗਿਆ, ਕਹਿੰਦੀ ਬਾਪੂ ਦਾ ਸੁਪਨਾ ਆਇਆ ਤੇਰੇ ਦਾ, ਕੀ ਆਂਦਾ ਸੀ?
ਹੂੰ।
ਮੈਂ ਕਿਹਾ ਵੀ ਅਜੇ ਕੁਛ ਕਿਹਾ ਨਹੀਂ।
ਹੂੰ।
ਉਹਨਾਂ ਨੂੰ ਨਾ ਕਿਹਾ ਹੋਵੇ। ਕਹਿੰਦੀ ਤੇਰਾ ਪਿਓ ਆ ਹਰਾਮ ਦਾ, ਤੈਨੂੰ ਕਹੂੰ ਵੀ ਉਹ ਤਾਂ ਤੇਰੇ ਦੋਸਤ ਹੈਗਾ।
ਹੂੰ।
ਤੇ ਨਹੀਂ ਕਹਿੰਦਾ ਫਿਰ ਗੱਲ ਜੀ ਉਹ ਨਹੀਂ ਕਰੀ ਨਹੀਂ, ਮੈਂ ਨਾ ਕਰੀ ਤਾਂ ਹੈ ਮਾਤਾ, ਉਹ ਨਹੀਂ ਨਹੀਂ ਕਰੀ।
ਹਾਂ।
ਚੱਲ ਤੈਨੂੰ ਦੱਸਦਾ, ਕਹਿੰਦਾ ਕੋਈ ਨਾ ਕਿਹੜਾ ਫੁੱਲ ਪਾ ਲਾ ਮੈਂ। ਹਾਂ ਮੈਨੂੰ ਪਤਾ। ਕਹਿੰਦੀ ਭਾਵ ਕੋਨਾ ਤੂੰ, ਕੋਈ ਨਾ ਪੁੱਤ ਦਿਲ ਤੇ ਨਾ ਲੈ,
ਹਾਂ।
ਭਾਵਕ।
ਬਾਪੂ ਸੀ ਤੇਰਾ। ਉਹ ਫੁੱਲ ਵੇਖੇ ਫੁੱਲ ਹੈ ਹੀ ਨਾ।
ਹਾਂ।
ਤਿੰਨੇ ਝਾਕਣ ਔਕੋਂ ਕਹਿੰਦੇ ਪਾਉਣ ਤਾਂ ਫੁੱਲ ਆਏ, ਫੁੱਲ ਤਾਂ ਹੈ ਹੀ ਨਹੀਂ, ਫੁੱਲ ਕਿੱਥੇ ਹੈਗੇ ਬਾਪੂ ਦੇ? ਇੱਕ ਬੋਲਿਆ, ਕਹਿੰਦਾ ਲੁਧਿਆਣੇ ਆਤੇ ਤੇ ਭੁੱਲੇ ਆਏ ਸੀ ਆਪਾਂ,
ਹਾਂ। ਆਪੇ ਦੀ ਜੱਟੇ ਬੋਲ।
ਫੁੱਲ ਹਾਤੇ ਤੇ ਹੀ ਛੱਡਿਆ। ਕਹਿੰਦਾ ਉਹਦਾ ਲੁਧਿਆਣੇ ਹਾਤੇ ਤੇ ਛੱਡਿਆ ਏ।
ਹਾਂ।
ਕਹਿੰਦਾ ਸੁਪਨੇ ਫਿਰ ਆਪਾਂ ਨੂੰ ਥੋੜੀ, ਸੁਪਨੇ ਤਾਂ ਹਾਤੇ ਵਾਲੇ ਨੂੰ ਆ ਗਏ, ਸੁਪਨੇ ਤਾਂ ਹਾਤੇ ਵਾਲਿਆਂ ਨੂੰ ਆਈ ਜਾਂਦੇ ਨੇ ਬਾਪੂ ਦੇ ਵੀ ਭਾਈ ਟਾਈਮ ਨਾਲ ਠੇਕਾ ਖੋਲੋ। ਉਧਰ ਬਾਪੂ ਵੀ ਪੈਗ ਲਾਉਂਦਾ ਸੀ ਭਰਾਵਾ। ਉਹ ਕਹਿੰਦਾ ਇਹ ਨਾ ਹੋਵੇ, ਕਹਿੰਦਾ ਠੇਕੇਦਾਰ ਚ ਬੋਲੀ ਜਾਂਦਾ ਹੋਵੇ ਵੀ ਟਾਈਮ ਨਾਲ ਪੈਗ ਲਾ, ਡੰਡੋ ਡੰਡੀ ਕਰਾਈ ਫਿਰਦਾ ਹੋਵੇ ਘਰੇ ਠੇਕੇਦਾਰ ਨੂੰ, ਹਨਾ। ਉਹ ਕਹਿੰਦਾ ਫਿਰ ਚੱਕਣ ਅਸੀਂ ਵੀ ਨਹੀਂ ਗਏ। ਕਹਿੰਦਾ ਬੇਬੇ ਕਹਿੰਦੀ ਕਿਵੇਂ ਹੁਣ ਦੱਸ ਕੀ ਆਂਦਾ ਸੀਗਾ, ਹੁਣ ਮਨ ਟਿਕਿਆ ਕੇ ਦੱਸ, ਅਰਦਾਸ ਕਰਾਤੀ? ਕਹਿੰਦਾ ਮੈਂ ਕਿਹਾ ਕਰਾਤੀ। ਕਹਿੰਦਾ ਅਰਦਾਸ ਕਰਾਤੀ? ਕਹਿੰਦਾ ਅਸੀਂ ਵੀ ਕਰਤੀ ਅਰਦਾਸ ਵੀ ਬਾਬਾ ਇਹ ਸੱਚੇ ਪਾਤਸ਼ਾਹ ਵੀ ਬਾਪੂ ਤਾਂ ਲੁਧਿਆਣੇ ਬੈਠਾ, ਉੱਥੋਂ ਹੀ ਲੈ ਜਾ ਇਹਨੂੰ
ਉੱਥੋਂ ਹੀ ਲੈ।
ਸਿੱਧਾ ਆਪਦੇ ਕੋਲੇ, ਵੀ ਹੁਣ ਅਸੀਂ ਤਾਂ ਨਾ ਉੱਧਰ ਦੇ ਨਾ ਉੱਧਰ ਦੇ ਆ ਯਾਰ, ਦੇਖ ਲੈ ਵਿੱਚ ਵਿਚਾਲਾ ਜਿਹਾ ਹੋ ਗਿਆ।
ਹਾਂ। ਹਾਂ।
ਉਧਰੋਂ ਕਹਿੰਦਾ ਜਦੋਂ ਅਸੀਂ ਆਏ, ਕਹਿੰਦਾ ਮੈਂ ਕਿਹਾ ਚੱਲ ਦੇਖ ਤਾਂ ਲਈਏ, ਉਹ ਬੈਂਚ ਦੇ ਕੋਈ ਨੇੜੇ ਨਾ ਜਾਏ, ਜਿਵੇਂ ਬੰਬ ਰੱਖਿਆ ਹੁੰਦਾ ਆਲੇ ਦੁਆਲੇ ਭਾਂਡੇ ਲਾਏ ਵੀ ਉਹਨਾਂ ਦੇ ਵਿਚਾਲੇ ਪਿਆ ਬੈਂਚ ਇਕੱਲਾ ਹੀ।
ਹੂੰ। ਹਾਂ।
ਉਹਨਾਂ ਨੂੰ ਪਤਾ ਸੀ ਇਹ ਚ ਫੁੱਲ ਆ।
ਹਾਂ।
ਕਹਿੰਦਾ ਸਾਨੂੰ ਵੇਖ ਕੇ ਕਹਿੰਦੇ ਸ਼ੁਕਰ ਆ ਓਏ ਆ ਗਈ ਭਰਾਵਾ, ਉਹ ਚੱਕ ਆਪਦੇ।
ਚੱਕ।
ਬੰਦਾ ਜਗ੍ਹਾ ਸਹੁਰੇ ਤੋਂ ਚੱਕ ਕੇ ਅੰਦਰ ਰੱਖਦਾ, ਐਵੇਂ ਰੱਖ ਦਿੰਦੇ ਯਾਰ ਪਤੰਦਰਾ ਫੁੱਲ ਆ। ਉਹ ਕਹਿੰਦਾ ਫੁੱਲ ਆ, ਪਟਾਕੇ ਥੋੜੀ ਰੱਖ ਤੇ ਵੀ ਚੱਲ ਜਾਣਗੇ ਸਾਲੇ ਓਏ ਹੈਂ।
ਹਾਂ
ਉਹ ਕਹਿੰਦਾ ਜੈ ਯਾਰ ਤੇਰੀ ਕਮਾਲ ਹੈ।
ਹਾਂ
ਫੇਰ ਫੜੇ ਕਹਿੰਦਾ ਹਾਰ ਕੇ ਉੱਥੇ ਨਹਿਰ ਚ ਪਾਤੀ।
ਹਾਂ
ਕਹਿੰਦਾ ਬਾਪੂ, ਮੈਂ ਕਿਹਾ ਚੱਲ ਤੂੰ ਵੀ ਕਹਿੰਦਾ ਪਿੰਡਾਂ ਵੱਲ ਨੂੰ ਜਾ ਬਾਹਲਾ ਜਾਂਦਾ, ਕਹਿੰਦਾ ਗਾਂਹ ਨੂੰ ਤੂੰ ਵੀ ਨਹੀਂ ਜਾਂਦਾ।
ਹਾਂ
ਇੱਕ ਕਹਿੰਦਾ ਊਂ ਅਸੀਂ ਪਾ ਲੁਧਿਆਣੇ ਦਿੱਤੇ ਕਾ ਨਹਿਰ ਇੱਧਰ ਨੂੰ ਗਈ ਪਿੰਡ ਵੱਲ ਨੂੰ।
ਹਾਂ। ਇੱਧਰ ਨੂੰ
ਕਹਿੰਦਾ ਮੈਂ ਕਿਹਾ ਲੰਘ ਚੱਲ ਪਿੰਡਾਂ ਕੋਲ ਦੀ, ਕੋਈ ਨਹੀਂ ਉੱਥੇ ਫਿਰਦਾ ਰਹੀ ਨਹਿਰ ਤੇ ਗੇੜੇ ਦਿੰਦਾ।
ਪਿੱਛੇ ਮੁੜਿਆ ਆ।
ਹਾਂ, ਕਿਉਂਕਿ ਫੁੱਲ ਪਾਉਣ ਕੰਮ ਆ ਸਿਆਣੇ ਬੰਦਿਆਂ ਦਾ, ਦੂਜਿਆਂ ਦਾ ਕੋਈ ਕੰਮ ਨਹੀਂ, ਹਨਾ।
ਹਾਂ, ਸਹੀ ਗੱਲ ਆ ਜੀ। ਕੋਈ ਕੰਮ ਨਹੀਂ ਆ।
ਤੇ ਜੇ ਹੁਣ ਆ ਜਿਹੜੇ ਹੁਣ ਇੱਥੇ ਠੱਗੀਆਂ ਮਾਰਦੇ ਫਿਰਦੇ ਆ, ਉਹਨਾਂ ਨੂੰ ਮੈਂ ਇੱਕ ਸਕੀਮ ਦਿੰਦਾ ਕਿ ਤੁਹਾਨੂੰ ਮਾਰਨੀ ਹੈ ਨਾ ਠੱਗੀ, ਤੁਸੀਂ ਹਰਿਦੁਆਰ ਜਾਓ,
ਹਮ, ਹਾਂਜੀ, ਸਹੀ ਗੱਲ ਹੈ ਜੀ।
ਉਹ ਪੰਡਤ ਆਪਣੇ ਨਾਲ ਮਾਰਦੇ ਆ, ਤੁਸੀਂ ਪੰਡਤਾਂ ਨਾ ਮਾਰੋ ਤੇ ਆਰਾਮ ਨਾਲ ਠੱਗੀ ਖਾਂਦੇ ਆ ਉਹ ਬੜੇ ਸ਼ੌਂਕ ਨਾਲ।
ਹਾਂ, ਬਹੁਤ ਮਾਰਦੇ ਆ। ਹਾਂ ਹਾਂ
ਉਦੋਂ ਦੱਸਦਾ ਕਿਵੇਂ, ਕਿਉਂਕਿ ਇੱਥੇ ਹੁਣ ਤੁਸੀਂ ਸਾਡੇ ਨਾਲ ਇੱਕ ਨੇ ਕੱਲ ਮਾਰੀ ਆਪਣੇ ਨਾਲ, ਕਹਿੰਦਾ ਜੀ ਇੰਨੇ ਕੁ ਮਤਲਬ ਕਿ ਪ੍ਰੋਬਲਮ ਦੇ ਵਿੱਚ ਆ, ਦੱਸ ਨਹੀਂ ਸਕਦੇ, ਪਾਪਾ ਜੀ ਇੰਨੇ ਢਿੱਲੇ ਐ ਤੇ ਵੀ ਉਹਨਾਂ ਦੇ ਐਕਸਰੇ ਹੋਣੇ ਆ ਤੇ ਵੀ ਬੱਤੀ ਸੌ ਰੁਪਈਆ ਮੰਗਿਆ ਤੇ ਬੜਾ ਹੀ ਕਹਿੰਦਾ ਬਸ ਰੋਣ ਲੱਗ ਗਿਆ।
ਹਾਂ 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 ਹਾਂ
ਮੈਂ ਕਿਹਾ ਰੋ ਨਾ ਵੀਰੇ, ਰੋ ਨਾ, ਮੈਂ ਕਿਹਾ ਸਾਡੇ ਕੋਲੇ ਲੰਗਰ ਦੇ ਪੈਸੇ ਪਏ ਆ ਵੀਰੇ ਯਾਰ, ਮੈਂ ਪਾਤਾ ਬੱਤੀ ਸੌ।
ਹਾਂ ਹਾਂ ਹਾਂ
ਮੈਂ ਕਿਹਾ ਯਾਰ ਪਹਿਲਾਂ ਤੂੰ ਬਾਪੂ ਦਾ ਇਲਾਜ ਕਰਾ ਹਨਾ, ਵਿਚਾਰੇ ਯਾਰ ਵਿਚਾਰੇ ਦਾ ਨਾ ਪਿਓ ਆ।
ਹਾਂ ਹਾਂ
ਤੇ ਥੋੜੇ ਟਾਈਮ ਬਾਅਦ ਉਹਦੀ ਤਾਂ ਆਵਾਜ਼ ਬਦਲ ਗਈ। ਜਦੋਂ ਮੈਂ ਫੋਨ ਲਾਇਆ, ਮੈਂ ਕਿਹਾ ਬਾਪੂ ਕਿਵੇਂ? ਬਾ ਹਾਂ ਠੀਕ ਆ ਬਾਪੂ, ਹੁਣ ਤਾਂ ਵਾ ਠੀਕ ਆ ਵੇ, ਤੂੰ ਸੁਣਾ ਕਿਵੇਂ ਆ?
ਹਾਂ
ਹਾਂ ਬਾਬਾ ਹੈਲੋ ਪਤਾ ਨੀ ਹੋਰ ਕਿਵੇਂ ਆ ਤੂੰ, ਠੀਕ ਆ?
ਹਾਂ
ਮੈਂ ਕਿਹਾ ਤੇਰੀ ਗੱਲ ਹੈ ਕਿ ਮੈਂ ਕਹਿੰਦਾ ਤੇਰਾ ਉਹ ਫਲਾਨੀ ਗੱਲ ਤੋਂ ਤੂੰ ਬਹੁਤ ਸੌਂਦਾ ਯਾਰ। ਮੈਂ ਕਿਹਾ ਬਾਪੂ ਵਾਲੀ ਤਾਂ ਸਾਲਾ ਗੱਲ ਹੀ ਭੁੱਲ ਗਿਆ ਯਾਰ ਹੈਂ। ਮੈਂ ਕਿਹਾ ਤੇ ਹੋਰ ਬਾਕੀ ਚੱਲ ਠੀਕ ਆ, ਮੈਂ ਕਿਹਾ ਚੱਲਦਾ ਬਾਪ ਉਹ ਇਹ ਢਿੱਲਾਂ ਮੱਠਾਂ ਚੱਲਦੀਆਂ ਰਹਿੰਦੀਆਂ, ਤੂੰ ਚੱਲ ਧੰਨਵਾਦ ਤੇਰਾ ਤੇ ਉਹਦਾ ਹੁਣ ਠੀਕ ਆ, ਉਹ ਕਿਹੜਾ ਮਰਨ ਲੱਗਾ ਨਾ, ਉਹ ਦੂਜੀ ਸੁਣਾ ਤੂੰ। ਮੈਂ ਕਿਹਾ ਕੀ ਸੁਣਾਵਾਂ ਯਾਰ। ਮੈਂ ਕਿਹਾ ਮੈਂ ਪੈਸੇ ਪਾਏ ਸੀ, ਮੈਂ ਕਿਹਾ ਵੀ ਉਹਦੇ ਐਕਸਰੇ ਉਕਸਰਿਆਂ ਵਾਸਤੇ, ਉਹਦਾ ਸਾਰਾ ਸਰ ਗਿਆ, ਉਹਦਾ ਜਿੰਨੇ ਘਰ ਦੇ ਸੀ ਉਹਨੇ ਤੇ ਤੋਂ ਲਏ ਸੀ। ਬਾਪੂ ਪਰੇਸ਼ਾਨ ਸੀਗਾ, ਹੁਣ ਬਿਲਕੁਲ ਠੀਕ ਹੈ ਤੇ ਐਡੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਤੇ ਯਾਰ ਮੇਰੀ ਗੱਲ ਸੁਣ, ਮਸਾਂ ਤੇਰਾ ਫੋਨ ਮਿਲਿਆ, ਮਸਾਂ ਤੂੰ ਚੱਕਿਆ, ਤੂੰ ਹੁਣ ਹੋਰ ਹੀ ਕੰਮਾਂ 'ਚ ਪੈ। ਓਏ ਇੱਕ ਹਲਵਾਈ ਵਾਲੀ ਸੁਣਾਈ ਯਾਰ, ਪੱਤੇ ਵੇਖਣੇ ਸੀਗੇ ਉਹ ਤਾਰੀ ਓਏ ਹੈਂ, ਮੇਰਾ ਭਰਾ ਬਣ ਕੇ ਉਹ ਸੁਣਾ ਯਾਰ, ਤੂੰ ਬੋਲਦਾ ਕਿਵੇਂ ਐ? ਉਹ ਪੋਲਾ ਜਿਹਾ ਬੋਲਦਾ, ਹਾਸਾ ਬਹੁਤ ਆਉਂਦਾ ਉਦੋਂ ਹਨਾ, ਉਹ ਸੁਣਾ ਯਾਰ, ਬੰਦਾ ਬੜਾ ਕੁੱਤਾ ਤੂੰ। ਹਾਂ ਯਾਰ ਉਹ ਗੱਲ ਕਹਿ ਵੀ ਬੜਾ ਢੀਠ ਕਿਸਮ ਦਾ ਬੰਦਾ ਹੈ ਯਾਰ ਤੂੰ, ਯਾਰ ਇੰਨਾ ਸੌਂਦਾ ਯਾਰ ਤੂੰ, ਬੜਾ ਲੁੱਚਾ ਬੰਦਾ ਹੈ ਯਾਰ।
ਵਾਹ।
ਨਾਲੇ ਪੈਸੇ ਦਿੱਤੇ।
ਹਾਂ, ਮੈਂ ਕਿਹਾ ਮੈਥੋਂ ਲੈ ਕੇ ਬੱਤੀ ਸੌ ਰੁਪਈਆ, ਹੁਣ ਮੈਨੂੰ ਹੀ ਗਾਲਾਂ ਕੱਢੀ ਜਾਂਦਾ ਯਾਰ, ਹਨਾ।
ਲੈ ਕੇ ਬੱਤੀ ਸੌ ਉਹਨੇ ਸਰੀਰ ਫੜ ਲਿਆ ਉਹਦਾ।
ਉਹਦਾ ਸਰੀਰ ਹੋ ਗਿਆ ਫਿੱਟ ਉਹਦਾ ਭਰਾਵਾ। ਹੈਲੋ ਤਾਰੀ, ਚੰਗਾ ਹੈ, ਤੇ ਮੈਂ ਕੱਲ ਨੂੰ ਲਾਉਂਗਾ ਫੋਨ, ਤੇ ਹੋਰ ਜੇ ਕੋਈ ਸੇਵਾ ਹੋਈ ਦੱਸੀ। ਮੈਂ ਕਿਹਾ ਮੋੜ ਦੇ ਪੈਸੇ ਫਿਰ। ਹੈਂ, ਮੈਂ ਕਿਹਾ ਪੈਸੇ ਮੋੜ ਦੇ। ਮੈਂ ਕਿਹਾ ਓਏ ਅੱਜ ਥੋੜੀ ਮੋੜਨੇ ਆ। ਮੈਂ ਕਿਹਾ ਨਹੀਂ, ਮੈਂ ਕਿਹਾ ਚੱਲ ਕਿੱਦੇ ਮੋੜਨੇ ਆ। ਤੇ ਓਏ ਉਹਦਾ ਯਾਰ ਬਾਪੂ ਤੇ ਲਾਇਆ ਯਾਰ, ਬਾਪੂ ਤੇਰਾ ਕੀ ਤੇ ਮੇਰਾ ਕੀ ਹੈ। ਇਹ ਕਹਿੰਦਾ ਮੇਰੇ ਕੋਲ ਸਟੋਰੀ ਹੈ, ਤੈਨੂੰ ਦੇਊਂਗਾ ਸਾਰੀ, ਬੜੀ ਸੋਹਣੀ ਸਟੋਰੀ ਆ, ਤੂੰ ਲੋਕ ਹੱਸਦੇ ਵੇਖੀ ਪੱਖੂਆਂ ਟੁੱਟ ਜਾਣਗੀਆਂ, ਠੀਕ ਆ, ਤੈਨੂੰ ਲਿਖਾਊਂਗਾ ਮੈਂ ਯਾਰ, ਤੂੰ ਐ ਸੁਣਾਈ, ਤੂੰ ਮੇਰਾ ਨਾਂ ਪਾ ਦੀ।
ਗੱਲ ਟਾਲਤੀ। ਹਾਂ ਹਾਂ
ਮੈਂ ਕਿਹਾ ਕੋਈ ਨੀ ਉਹਦਾ ਪਾ ਦੂੰਗਾ।
ਹਮ
ਮੈਂ ਕਿਹਾ ਲੈਣ ਦੇਣ ਬਣਿਆ ਆਇਆ, ਮੋੜੇਗਾ ਪੈਸੇ। ਮੈਨੂੰ ਲੱਗ ਗਿਆ ਪਤਾ ਵੀ ਮੈਂ ਮੈਂ ਢੂਈ ਕਟਾ ਲਈ।
ਹਮ
ਹਾਂ
ਮੈਂ ਕਿਹਾ ਵੀ ਇਹਦਾ ਸਹੁਰੇ ਦਾ ਨਸ਼ਾ ਪੱਤਾ ਕਰਕੇ ਟੈਟ ਹੋਇਆ ਫਿਰਦਾ, ਗਾਲਾਂ ਕੱਢੀ ਜਾਂਦਾ ਨਾ। ਉਹ ਜਾ, ਮੈਂ ਸਭ ਜਾਣਦਾ ਕਿੱਥੋਂ ਬੋਲਦਾ ਤੂੰ। ਮੈਨੂੰ ਕਹਿੰਦਾ ਉਹ ਹੁਣ ਯਾਰ ਐ ਨਹੀਂ ਹੁੰਦਾ, ਬਜ਼ੁਰਗ ਬੰਦੇ ਦੇ ਲਾਗੇ ਲਾਗੇ ਯਾਰ ਆ ਤੂੰ ਹਰ ਸ਼ੁੱਕਰਵਾਰ ਨੂੰ ਜਾ ਕੇ ਉਹਨਾਂ ਨੂੰ ਧੱਕੀ ਆਉਣਾ, ਉਹਨਾਂ ਨੂੰ ਧੱਕੀ ਆਉਣਾ, ਸਾਡੇ ਵਾਲੇ ਨੂੰ ਤਾਂ ਇੱਕ ਵਾਰੀ ਮੰਗੇ ਆ। ਹੈਂ, ਮੈਂ ਕਿਹਾ ਇਹ ਵੀ ਠੀਕ ਆ ਤੇਰੀ ਗੱਲ ਬਾਈ।
ਨਹੀਂ, ਤੇਰੀ ਗੱਲ ਠੀਕ ਹੈ ਬਈ।
ਤੇ ਬਾਕੀ ਚੱਲ ਕੋਈ ਨੀ, ਬਾਕੀ ਦੱਸੀ ਦਾ ਨਹੀਂ ਹੈ ਨਾ। ਤੇ ਅੱਜ ਫਿਰ ਕਿਹੜੀ ਪਾਵੇਂਗਾ ਵੀਡੀਓ? ਮੈਂ ਕਿਹਾ ਸੋਚੀ ਜਾਂਦਾ ਹਲੇ, ਪਹਿਲਾਂ ਸੋਚ ਕੇ ਰੱਖਿਆ ਕਰ ਯਾਰ, ਸੋਚੀ ਜਾਂਦਾ। ਪਤੰਦਰਾ ਹੁਣ ਤੈਨੂੰ ਪਤਾ ਹੋਵੇ ਪਾਉਣਾ ਕੀ ਹੈ ਤੂੰ ਹੈ। ਮੈਂ ਕਿਹਾ ਬਾਈ ਉਹ ਯਾਰ ਪਾ ਕੇ ਦੱਸੂ ਤੈਨੂੰ ਮੈਂ। ਚੱਲ ਠੀਕ ਆ। ਉਹ ਤੇਰੀ ਬੱਸ ਜੀ ਬ੍ਰੇਕਾਂ ਛੱਡ ਗਈ ਸੀ, ਉਹ ਗੱਲ ਠੀਕ ਆ। ਮੈਨੂੰ ਤਾਂ ਗੱਪ ਲੱਗਦਾ ਯਾਰ ਤੇਰਾ। ਹਾਏ ਮੈਨੂੰ ਗੱਪੀ ਆ ਤੂੰ ਯਾਰ, ਬੰਦਾ ਆਲਾ ਹੈ ਹੈ ਨਹੀਂ ਬੰਦਾ ਯਾਰ, ਬੰਦਾ ਕੁੱਤਾ ਤੂੰ ਭੈਣ ਦਾ, ਮੈਂ ਬਹੁਤ ਬੰਦਾ ਲੁੱਚਾ।
ਲੈ ਲੈ ਮੈਂ ਲੈ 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 ਗਾਲਾਂ ਕੱਢ।
ਮੈਂ ਕਿਹਾ ਕਿੱਥੇ ਪੈਸੇ ਦੇ ਦੇ ਤੈਨੂੰ ਮੈਂ। ਮੈਂ ਕਿਹਾ ਬਾਪੂ ਮੈਨੂੰ ਤੇਰਾ ਵੀ ਨੀ ਢਿੱਲਾ ਲੱਗਦਾ, ਮੈਨੂੰ ਫੋਟੋ ਪਾ। ਮੈਂ ਕਿਹਾ ਵੀਡੀਓ ਕਾਲ ਲਾ, ਵੀਡੀਓ ਕਾਲ ਲਾ ਲਈ, ਮੋਟਰਸਾਈਕਲ ਤੇ ਬੈਠਾ ਚੜਿਆ।
ਹਾਂ
ਮੈਂ ਕਿਹਾ ਬਾਪੂ ਕਿੱਥੇ ਆ?
ਹਾਂ
ਹਾਂ ਬਾਪੂ, ਮੈਂ ਕਿਹਾ ਤੂੰ ਤਾਂ ਬਾਪੂ ਨੂੰ ਲੈ ਕੇ ਆਇਆ, ਮੈਂ ਬੈਠਾ ਤੂੰ ਮੋਟਰਸਾਈਕਲ ਤੇ ਆ।
ਹਾਂ।
ਬਾਪੂ ਬਾਪੂ ਤਾਂ ਫਿਰ ਐਂਬੂਲੈਂਸ ਭੇਜਤਾ, ਬਾਪੂ ਦਾ ਹੁਣ ਤਾਂ ਮੈਂ ਇਕੱਲਾ ਹੀ ਹੈ।
ਐਂਬੂਲੈਂਸ ਚ ਭੇਜਤਾ ਬਾਪੂ।
ਮੈਂ ਕਿਹਾ ਪਹਿਲਾਂ ਬਾਪੂ ਨੂੰ ਮੋਟਰਸਾਈਕਲ ਤੇ ਲਿਆਇਆ ਸੀਗਾ, ਤੇ ਜਦ ਉਧਰੋਂ ਆਏ ਸੀ ਜਦੋਂ ਢਿੱਲਾ ਹੋ ਗਿਆ ਫਿਰ ਐਂਬੂਲੈਂਸ 'ਚ ਹੀ ਜਾਣਾ ਸੀ।
ਹਾਂ
ਮੈਂ ਕਿਹਾ ਹਸਪਤਾਲ 'ਚ ਜਦੋਂ ਲੈ ਕੇ ਆਉਂਦੇ ਉਦੋਂ ਢਿੱਲਾ ਹੁੰਦਾ ਬੰਦਾ, ਉਦੋਂ ਐਂਬੂਲੈਂਸ 'ਚ ਲਿਆਉਂਦੇ, ਜਦੋਂ ਹਸਪਤਾਲ 'ਚ ਜਾਂਦਾ ਉਹ ਤਾਂ ਪਰ ਮੋਟਰਸਾਈਕਲ ਤੇ ਜਾ ਵੜੇ।
ਹਾਂ
ਇਹ ਤੁਹਾਡੇ ਵਾਲਾ ਨਵਾਂ, ਪਹਿਲਾਂ ਮੋਟਰਸਾਈਕਲ ਤੇ ਆਏ ਸੀ, ਉਹ ਬਿਮਾਰ ਸੀ, ਉਹ ਠੀਕ ਹੋ ਗਏ, ਐਂਬੂਲੈਂਸ ਤੇ ਗਏ। ਮੈਂ ਕਿਹਾ ਢੂਈ ਕੁੱਟ ਗਿਆ ਤੂੰ, ਲੱਗ ਗਿਆ ਪਤਾ। ਮੈਂ ਕਿਹਾ ਬਾਬਾ ਚਲੋ, ਮੈਂ ਕਿਹਾ ਛੱਡ, ਇਹੋ ਜਿਹੇ ਬੰਦੇ ਵੀ ਟੱਕਰ ਜਾਂਦੇ ਆ ਯਾਰ, ਹਨਾ।
ਸਹੀ ਗੱਲ ਆ ਜੀ, ਸਹੀ ਗੱਲ ਆ।
ਤੇ ਵੇਖ ਲੈ, ਨਹੀਂ ਤਾਂ ਯਾਰ ਮੈਂ ਰੱਬ ਹੀ ਰਾਖਾ ਯਾਰ।
ਬਿਲਕੁਲ।
ਤੇ ਮੈਂ ਉਹ ਗੱਲ ਕਿਹੜੀ ਗੱਲ ਕਰਨ ਲੱਗਾ ਸੀ, ਮੈਂ ਕਿ ਇੱਥੋਂ
ਹਾਂ।
ਜਿਵੇਂ ਉਹ ਆਪਣਾ ਭੱਟੀ ਸੀਗਾ, ਭੱਟੀ ਨੂੰ ਨਾ ਇੱਕ ਸਾਡੇ ਕੋਲੇ ਹੁੰਦਾ ਸੀ ਮਹਿੰਦਰ।
ਹਾਂਜੀ, ਪੱਟੀ। ਹਾਂ।
ਬਾਬਾ ਉਹ ਮਹਿੰਦਰ ਇਹੋ ਜਿਹਾ ਬੰਦਾ ਸੀ,
ਹਾਂ।
ਉਹਨੂੰ ਲਾਲਚ ਬਾਹਲਾ ਕਰਦਾ ਸੀ ਸਾਲਾ ਖਾਣ ਪੀਣ ਦਾ।
ਅੱਛਾ।
ਆਏ ਨਹੀਂ ਮਤਲਬ ਕਿ ਜਿਵੇਂ ਇਕੱਠੇ ਬੈਠੇ ਆਏ ਵੀ ਚਿਕਨ ਚੁਕਨ ਬਣਾ ਲਿਆ ਹਨਾ, ਉਹਦੀ ਸੁਤਾ ਉਹ 'ਚ ਹੀ ਰਹਿੰਦੀ ਜਿਹੜੀ ਚੀਜ਼ ਬਣ ਗਈ
ਹਾਂ
ਹੂੰ।
ਵੀ ਇਹਨੂੰ ਸੁੰਨੀ ਨਹੀਂ ਛੱਡਣਾ ਆਪਾਂ, ਇਹ ਕੋਈ ਹੋਰ ਨਾ ਖਾ ਜੇ।
ਹਾਂ ਹਾਂ ਹਾਂ
ਚਿਕਨ ਬਣਾ ਲਿਆ ਤੇ ਉਧਰੋਂ ਪੈ ਗਿਆ ਬੰਟੀ ਦਾ ਰੌਲਾ, ਭੱਟੀ ਸਾਰਿਆਂ ਨੇ ਇਹਨਾਂ ਨੇ ਚੱਕ ਲਈਆਂ ਡਾਂਗਾਂ ਤੇ ਲੜਨ ਉੱਠ ਗਏ।
ਹਾਂ ਹਾਂ
ਉਧਰੋਂ ਡਾਂਗਾਂ ਚੱਲਣ ਖੜਬੈਂ ਖੜਬੈਂ ਉੱਥੇ ਹਨਾ, ਸਿਰ ਪਾਟ ਗਏ ਉਧਰੋਂ ਉਧਰ ਹੀ ਖੂਨੋਂ ਖੂਨ, ਉਧਰੋਂ ਵਿੱਚ ਦੀ ਉਹ ਨਾ ਪਤਾ ਹੀ ਕਰੇ ਮਹਿੰਦਰ ਹਲੋ ਹਾਏ ਬੰਟੀ ਓਏ, ਉਹ ਮੀਟ ਮੀਟ ਢੱਕਤਾ ਸੀ ਓਏ, ਮੀਟ ਢੱਕਤਾ ਸੀ, ਬਿੱਲੀ ਤਾਂ ਨਹੀਂ ਖਾ ਜੂ ਭੈਣ।
ਹਾਂ।
ਹੈਲੋ ਉਹ ਮੀਟ ਢਕਿਆ, ਬਿੱਲੀ ਕਾਹਦੀ ਮੁੜ ਕੇ ਤੁਰੇ ਫਿਰਾਂ ਗਈ ਯਾਰ। ਉਹ ਕਹਿੰਦੇ ਇੱਥੇ ਬੰਦੇ ਮਰੀ ਜਾਂਦੇ ਆ, ਤੈਨੂੰ ਮੀਟ ਦੀ ਪਈ ਐ। ਤੇ ਮੈਂ ਕਿਹੜਾ ਲੜਦਾ ਨਹੀਂ ਯਾਰ, ਮਰੀ ਜਾਂਦਾ ਐਵੇਂ ਤੂੰ, ਮੈਂ ਨਾਲ ਹੀ ਆ ਤੁਹਾਡੇ। ਉਹ ਭੱਟੀ ਤੂੰ ਚੱਲ ਮੀਟ ਤੱਤਾ ਕਰ। ਹੈਂ ਉਹ ਕਹਿੰਦਾ
ਨਹੀਂ
ਉਹ ਸੁਤਾ ਖਾਣ ਚ ਨਾਲੇ ਉਧਰੋਂ ਬੜਾਂਗਾ ਕਰੀ ਆਉਂਦਾ।
ਨਹੀਂ
ਹਾਂ
ਉਹੀ ਗੱਲ ਉਹ ਭੱਟੀ ਕਹਿੰਦਾ ਕੋ ਸਾਡੇ ਹੋਰ ਹੁੰਦਾ ਸੀ ਮੁੰਡਾ, ਸਾਡੇ ਨਾਲ ਦਾ ਹੀ ਸੀਗਾ, ਰੱਖ ਕੇ ਜੋੜ ਕੇ ਉਹਦੇ ਮਾਰੀ ਨਾਨ ਲਿਆਵਾਂਗੇ, ਕਹਿੰਦਾ ਨਾਨ, ਉਹ ਚੀਕ ਮਾਰੀ ਆ ਮੇਰੇ ਮਾਰੀ, ਤੂੰ ਇੱਥੇ ਫੇਰੇ ਦਿੰਦਾ ਸਾਲਾ ਲਾਂਗਰੀ ਜਾ ਜਾ ਭੱਜ ਉਹਦੇ ਚੱਲ ਮੀਟ ਤੱਤਾ ਕਰ ਚੱਲ ਕੇ।
ਨਾ।
ਉਹ ਭਰਾਵਾ ਖੀਰ ਉਧਰੋਂ ਹਸਪਤਾਲ ਲੈ ਜਾਣੀ ਸੀ, ਬੰਦੇ ਕਿੱਥੇ ਜਾਣ ਦੇ ਵੇ। ਉਹ ਪਹਿਲਾਂ ਗੱਡੀ ਘੁਮਾ ਲਓ ਯਾਰ, ਬਿੱਲੀ ਮੀਟ ਖਾ ਜੂ ਯਾਰ, ਕਮਾਲ ਆ ਤੁਹਾਡੀ ਯਾਰ।
ਬੰਦੇ ਫੱਟ ਪਏ ਹੋਏ ਨੇ।
ਉੱਥੋਂ ਮੁੜਾ ਲਿਆ ਆ, ਉਹ ਸਿੱਧਾ ਮੀਟ ਕੋਲੇ ਲਿਆ ਕੇ ਤਾਰਿਆ ਪਹਿਲਾਂ ਮਹਿੰਦਰ ਨੂੰ, ਫੇਰ ਗਏਗਾ। ਹੁਣ ਮਹਿੰਦਰ ਮੈਨੂੰ ਕੱਢੂ ਕਮੈਂਟਾਂ ਚ ਗਾਲਾਂ ਵੀ ਬਾਬਾ ਆ ਕੀ ਕਹੀ ਜਾਂਦਾ, ਕਿਉਂਕਿ ਭੱਟੀ ਜਮਾ ਸਿਰੇ ਦਾ ਸਾਡਾ ਬੰਦਾ ਲੁੱਚੜ ਸੀ।
ਹਾਂ ਹਾਂ
ਬਾਬਾ ਜਿਵੇਂ ਮਰਜ਼ੀ ਆ ਚਲਾ ਲਾ, ਕੁੜੀ ਦੀ ਆਵਾਜ਼ ਕਢਾ ਲਾ, ਜਿਵੇਂ ਮਰਜ਼ੀ ਆ ਕਢਾ ਲਾ, ਇਹ ਕੱਢਦਾ ਹੁੰਦਾ ਸੀ। ਮਿਲ ਗਿਆ ਹੁਣ ਮੈਨੂੰ, ਠੀਕ ਹੈ। ਇਹ ਭੱਟੀ ਹੈ ਜੀ, ਹੁਣ ਕਮੈਂਟ ਵੀ ਪਾਊਗਾ ਵਿੱਚ, ਭਰਾ ਆਪਣਾ ਛੋਟਾ। ਅਸੀਂ ਲੋਨ ਲੈਣਾ ਨਾ, ਮੰਨ ਲਓ ਉਦੋਂ ਹੁਣ ਸ਼ਰਾਰਤੀ ਹੁੰਦੇ ਸੀ ਯਾਰ, ਕਾਹਦਾ ਲੋਕਾ ਨਾ, ਮੈਂ ਡਿਫਾਲਟਰ ਹੁੰਦੇ ਸੀ, ਉਮਰਾਂ ਇਹੋ ਜਿਹੀਆਂ ਹੁੰਦੀਆਂ ਨਾ ਵੀ ਹਰੇਕ ਨੇ ਇੱਕ ਦੂਜੇ ਨੂੰ ਹਾਂ ਵੀ ਲੋਨ ਲੈਣਾ ਓਏ, ਹਾਂ ਲੈਣਾ। ਇੱਕ ਕਰਿਆਨੇ ਵਾਲੇ ਨਾਲ ਹੀ ਪਾ ਲਈ ਅਸੀਂ, ਕਿਵੇਂ ਆ, ਠੀਕ ਆ। ਉਹਦੀ ਦੁਕਾਨ ਤੇ ਬਹਿ ਜਾ ਕਰਕੇ ਜਾ ਕੇ, ਉਧਰੋਂ ਭੱਟੀ ਨੇ ਕਰ ਲਈ ਸੈਟਿੰਗ।
ਹੂੰ
ਹਾਂ ਵੀ ਕੀ ਲੈਣਾ, ਐਲ ਸੀ ਡੀ ਲੈਣੀ ਵੱਡੀ ਵੱਡੀ?
ਹੂੰ ਹੂੰ
ਮੈਂ ਕਿਹਾ ਪੂਰੀ ਵੱਡੀ ਲੈਣੀ ਆ ਪੂਰੀ, ਹਾਂ ਪੂਰੀ ਸਿਰੇ ਦੀ ਲਵਾਂਗੇ। ਤੇ ਦੁਕਾਨ ਕਰਿਆਨੇ ਦੀ ਬਾਬਾ? ਮੈਂ ਕਿਹਾ ਹਾਂ। ਉਹ ਆ, ਮੈਂ ਕਿਹਾ ਉਹ ਤਾਂ ਚੱਲ ਜੂ, ਕੁਰਸੀ ਤੇ ਬਹਿਣ ਦੇ ਦੂੰ?
ਹੂੰ।
ਮੈਂ ਕਿਹਾ ਹਾਂ।
ਤੇ ਮੈਂ ਕਿਹਾ ਇਹਦੇ ਨਾਲ ਆਪਣੀ ਆੜੀ ਹੈਗੀ ਹੈ। ਉਹ ਕਹਿੰਦਾ ਬਸ ਫੇਰ ਤਾਂ ਹੋ ਗਿਆ ਕੰਮ।
ਹਾਂ।
ਉਹੀ ਗੱਲ, ਜਦੋਂ ਉਹ ਆਏ, ਉਹਨੂੰ ਮੈਂ ਕਿਹਾ ਮੇਰੇ ਨਾਲ ਰਿਸ਼ਤੇ ਵਾਲੇ ਆਉਂਦੇ ਹੈਗੇ, ਮੈਂ ਕਿਹਾ ਇੱਥੇ ਆਉਣਗੇ, ਮੈਂ ਕਿਹਾ ਉਹਨੂੰ ਪਤਾ ਹੀ ਨਾ ਲੱਗੇ ਵੀ ਦੁਕਾਨ ਕਿਹਦੀ ਹੈ।
ਹਾਂ। ਹਾਂ।
ਮੈਂ ਤੈਨੂੰ ਕਹੂੰ ਚਾਹ ਲਿਆ, ਤੂੰ ਚਾਹ ਲੈਣ ਉੱਠ। ਉਹ ਕਹਿੰਦਾ ਕੋਈ ਗੱਲ ਨਹੀਂ।
ਹਾਂ। ਹਾਂ।
ਉਧਰੋਂ ਉਹ ਆ ਗਏ, ਆਪਾਂ ਸੀਟ ਤੇ ਬਹਿ ਗਏ।
ਹਾਂ, ਅੱਛਾ।
ਉਧਰੋਂ ਭੱਟੀ ਆ ਗਿਆ, ਕਿਵੇਂ ਆ ਬਾਈ? ਕਹਿੰਦਾ, ਮੈਂ ਕਿਹਾ ਠੀਕ ਆ, ਹੋਰ ਕਿਵੇਂ ਭੱਟੀ?
ਹਾਂ।
ਜਾ, ਮੈਂ ਕਿਹਾ ਚਾਹ ਲੈ ਕੇ ਆ, ਚਾਹ ਲੈ ਕੇ ਆ।
ਹਾਂ।
ਭੱਟੀ ਚਾਹ ਨੂੰ ਤਾਂ ਕੀ ਆ? ਮੈਂ ਕਿਹਾ ਨਾ ਨਾ, ਚਾਹ ਨੂੰ ਯਾਰ ਮਸਾਂ ਆਏ ਆ, ਚਾਹ ਪੀ ਲੈ ਕੇ ਆ। ਮੈਂ ਕਿਹਾ ਮੈਂ ਵੀ ਪੀਣੀ ਹੈ, ਮੈਂ ਵੀ ਊਂ ਹੀ ਆ ਗਿਆ, ਨਾਸ਼ਤਾ ਨਹੀਂ ਕਰਿਆ ਹਜੇ ਘਰੇ। ਮੈਂ ਕਿਹਾ ਜਾਣਾ, ਨੌਕਰ ਆਏ ਨਹੀਂ ਗੇ। ਮੈਂ ਕਿਹਾ ਇੱਕ ਹੀ ਆਇਆ ਇਹ, ਉਹ ਨੌਕਰ ਬਣਾ ਲਿਆ।
ਹਾਂ। ਹਾਂ।
ਮਾਲਕ ਨੇ ਨੌਕਰ।
ਹੁਣ ਉਹਨੂੰ ਆਇਆ ਵੀ ਇਹਨਾਂ ਨੂੰ ਦੇਖਣ ਵਾਲੇ ਆਏ ਵੇ ਆ, ਸਾਲਾ ਅਸੀਂ ਬਜ਼ੁਰਗਾਂ ਨੂੰ ਕਿਹਨੇ ਦੇਖਣ ਆਉਣਾ, ਵੀ ਤੂੰ ਐਂ ਤਾਂ ਵੇਖ ਲਾ ਹਨਾ।
ਲਾਉਣਾ।
ਚੱਲ ਉਦੋਂ ਫਿਰ ਵੀ ਨੌਜਵਾਨ ਸੀ ਅਸੀਂ।
ਹਾਂ। ਹਾਂ।
ਉਧਰੋਂ ਉਹਨੇ ਵੇਖ ਕੇ ਤੇ ਉਹ ਫੋਨ, ਲੈਂਡ ਲੈਂਡ ਫੋਨ ਹੁੰਦੇ ਸੀਗੇ, ਠੀਕ ਹੈ, ਤੇ ਉਹ ਬਾਈ ਪਾਸ ਕਰਤਾ ਲੋਨ।
ਹਾਂ। ਅੱਛਾ, ਸਾਰਾ ਕੁਝ।
ਕਹਿੰਦਾ ਓਕੇ ਆ। ਕਹਿੰਦਾ ਜੀ ਹੁਣ ਫੋਨ ਤੇ ਇੱਕ ਵਾਰੀ ਕਨਫਰਮ ਕਰਨਗੇ।
ਹਾਂ।
ਮੈਂ ਕਿਹਾ ਗੱਲ ਹੀ ਕੋਈ ਨਹੀਂ, ਫੋਨ ਕਦੋਂ ਆਊਗਾ?
ਹੂੰ।
ਕਹਿੰਦਾ ਫੋਨ ਆਊਗਾ ਤੜਕੇ।
ਹੂੰ।
ਤੜਕੇ ਛੇ ਵਜੇ ਫੇਰ ਜਾ ਵੜਿਆ ਮੈਂ ਉਹਦੇ ਕੋਲੇ ਦੁਕਾਨ ਤੇ, ਉੱਠ ਕੇ ਝਾਂਡੇ ਹੁੰਦੇ ਸੀ।
ਹਾਂ।
ਮੈਂ ਕਿਵੇਂ ਆ ਸੇਠਾ? ਕਹਿੰਦਾ ਠੀਕ ਆ। ਜਦੋਂ ਫੋਨ ਆਵੇ ਭੱਜ ਕੇ ਮੈਂ ਚੱਕ ਲਾਂ, ਹਲੋ ਉਹ ਤੇਰਾ।
ਹਾਂ। ਹਾਂ।
ਉਹ ਕਹਿੰਦਾ ਯਾਰ ਆਏਗਾ ਤਾਂ।
ਅੱਛਾ।
ਮੈਂ ਕਿਹਾ ਯਾਰ ਮੇਰਾ ਕੋਈ ਐਮਰਜੈਂਸੀ ਫੋਨ ਆਉਣਾ ਯਾਰ, ਮੈਂ ਤੈਨੂੰ ਸੁਣਨ ਹੀ ਨਹੀਂ ਦੇਣਾ।
ਹਾਂ।
ਜਦੋਂ ਸਿੱਧਾ ਆਇਆ ਫੋਨ ਉਹਨਾਂ ਦਾ, ਉਹ ਕਹਿੰਦੇ ਹੈਲੋ ਅਵਤਾਰ ਸਿੰਘ ਕਰਿਆਨਾ ਸਟੋਰ?
ਹਾਂ।
ਮੈਂ ਕਿਹਾ ਹਾਂਜੀ। ਕੌਣ ਬੋਲ ਰਹੇ ਹੋ? ਮੈਂ ਕਿਹਾ ਅਵਤਾਰ ਸਿੰਘ ਬੋਲ ਰਿਹਾ।
ਹਾਂ।
ਤੇ ਇਹ ਤੁਹਾਡਾ ਹੀ ਹੈ ਨੰਬਰ? ਮੈਂ ਕਿਹਾ ਬਿਲਕੁਲ ਆਪਣਾ ਜੀ, ਮੈਂ ਤਾਂ ਹੀ ਬੋਲ ਰਿਹਾ ਜੀ ਆਪਣਾ, ਹੈ ਨਾ।
ਹਾਂ। ਹਾਂ।
ਉਹਨਾਂ ਨੇ ਸਵਾਲ ਜਵਾਬ ਪੁੱਛੇ, ਮੈਂ ਦੇ ਤੇ।
ਹਾਂ।
ਤੇ ਬਸ ਮੈਨੂੰ ਉਧਰੋਂ ਭੱਟੀ ਦਾ ਫੋਨ ਆ ਗਿਆ। ਮੈਂ ਕਿਵੇਂ? ਕਹਿੰਦਾ ਵਧਾਈਆਂ ਬਾਈ, ਹੋ ਗਿਆ।
ਹਾਂ।
ਮੈਂ ਕਿਹਾ ਹੋ ਗਿਆ ਕੰਮ? ਕਹਿੰਦਾ ਹਾਂ।
ਹਾਂ।
ਬਸ ਫਿਰ ਤਿੰਨ ਤੀਜੇ ਕੁ ਮਹੀਨੇ ਆ ਗਏ ਕਿਸ਼ਤਾਂ ਵਾਲੇ, ਜਦੋਂ ਦੋ ਮਹੀਨੇ ਤੱਕ ਭਰੀਆਂ ਨਹੀਂ, ਤੀਜੇ ਮਹੀਨੇ ਆ ਗਏ ਉਹਦੇ ਕੋਲੇ।
ਹਾਂ।
ਕਹਿੰਦੇ ਵੀ ਮਾਲਕ ਕਿੱਥੇ ਆ? ਉਹ ਕਹਿੰਦਾ ਮੈਂ ਆ। ਉਹ ਕਹਿੰਦਾ ਤੂੰ ਨਹੀਂ, ਤੂੰ ਤਾਂ ਚਾਹ ਵਾਲਾ,
ਹਾਂ। ਹਾਂ।
ਅਸਲੀ ਮਾਲਕ ਦੱਸ ਕਿੱਥੇ ਆ? ਉਹ ਕਹਿੰਦਾ ਅਸਲੀ ਮਾਲਕ ਕਿਹੜਾ ਹੁੰਦਾ, ਅਸਲੀ ਮੈਂ ਹੀ ਆ ਸਰ, ਮੈਂ ਨਕਲੀ ਨਹੀਂ ਨਾ ਤੈਨੂੰ।
ਹਾਂ।
ਉਹ ਕਹਿੰਦਾ ਰੀਅਲ ਮਾਲਕ ਲਿਆ,
ਰੀਅਲ ਮਾਲਕ।
ਹਾਂ।
ਤੂੰ ਤਾਂ ਚਾਹ ਵਾਲਾ। ਉਹ ਕਹਿੰਦਾ ਚਾਹ ਵਾਲਾ ਕੀ? ਕਹਿੰਦਾ ਮੈਨੂੰ ਪਤਾ ਕਿਹੜਾ ਤੁਸੀਂ ਆਏ ਸੀ ਬਾਈ ਨੂੰ ਦੇਖਣ, ਚਾਹ ਪਿਆਈ ਤੁਹਾਨੂੰ।
ਹਾਂ।
ਹਾਂ, ਕਹਿੰਦਾ ਬਾਈ ਨੂੰ ਲਿਆ, ਬਾਈ ਥੋੜੀ ਇੱਥੇ ਆਉਂਦਾ, ਕਹਿੰਦਾ ਉਹ ਤਾਂ ਇੱਥੇ ਥੋੜੀ ਆਉਂਦੇ, ਉਹ ਤਾਂ ਉੱਥੇ ਹੁੰਦੇ।
ਹਾਂ।
ਕਹਿੰਦਾ ਗਿੱਲੀ, ਕਹਿੰਦਾ ਗਿੱਲੀ ਕੀ ਕਰ ਦਿੰਦੇ?
ਹਾਂ।
ਕਹਿੰਦਾ ਉਹ ਤਾਂ ਕਬਜ਼ਾ ਲਿਆ ਉਹਨਾਂ ਨੇ ਪੈਲੀ ਦਾ।
ਅੱਛਾ।
ਕਹਿੰਦਾ ਫਿਰ ਇੱਥੇ ਕਿਵੇਂ? ਕਹਿੰਦਾ ਇੱਥੇ ਤਾਂ ਆਹ ਕੋਠੀਆਂ ਆਈਆਂ 'ਚ ਰਹਿੰਦੇ ਆ ਉਹ, ਆਹ ਕਲੋਨੀ ਵੀ ਉਹਨਾਂ ਤੋਂ ਕੋਈ ਹੈ। ਕਹਿੰਦਾ ਆਪਣੀ ਤਾਂ ਕੱਲੀ ਕਰਿਆਨੇ ਦੀ ਦੁਕਾਨ ਹੀ ਆ, ਉਹ ਬੰਦੇ ਬੰਦੇ ਮਾਰਦੇ ਆ, ਕਹਿੰਦਾ ਉਹਨਾਂ ਦਾ ਦੂਜਾ ਕੰਮ ਆ।
ਵਾਹ।
ਉਹਨੇ ਭੱਟੀ ਨੂੰ ਫੋਨ ਲਾ ਲਿਆ, ਕਹਿੰਦਾ ਹਲੋ ਭੱਟੀ। ਕਹਿੰਦਾ ਹਾਂ। ਭੱਟੀ ਕਹਿੰਦਾ ਲੋਨ ਗਲਤ ਦਵਾਤਾ ਯਾਰ ਤੂੰ। ਕਹਿੰਦਾ ਉਹ ਬੰਦਾ ਗਲਤ ਆ। ਭੱਟੀ ਕਹਿੰਦਾ ਹੋਰ ਯਾਰ ਮੈਨੂੰ ਬਾਅਦ ਚ ਪਤਾ ਲੱਗਿਆ ਯਾਰ। ਕਹਿੰਦਾ ਐਵੇਂ ਨਾ ਉੱਠ ਉੱਠ ਜਾਈ ਯਾਰ, ਲੱਤ ਬਾਂਹ ਭੰਨ ਦੇਣਗੇ। ਕਹਿੰਦਾ ਆਪਾਂ ਥੋੜੀ ਜਾਣਾ ਯਾਰ।
ਭੱਟੀ ਮੈਨੂੰ ਕਹਿੰਦਾ ਇੱਕ ਤੀਰ ਨਾਲ ਦੋ ਨਿਸ਼ਾਨੇ। ਮੈਂ ਕਿਹਾ ਕਿਵੇਂ?
ਹਾਂ,
ਕਹਿੰਦਾ ਲਾਲੇ ਦਾ ਖਹਿੜਾ ਵੀ ਛੁੱਟ ਗਿਆ, ਆਪਣਾ ਵੀ ਛੁੱਟ ਗਿਆ।
ਸਹੀ ਗੱਲ ਆ।
ਕਹਿੰਦਾ ਲਾਲੇ ਨੇ ਡਰਾ ਤੇ, ਕਹਿੰਦਾ ਉਹ ਦੂਜੇ ਆ, ਕਹਿੰਦਾ ਉਹਨੇ ਮੈਨੂੰ ਫੋਨ ਲਾ ਲਿਆ। ਕਹਿੰਦਾ ਮੈਂ ਕਿਹਾ ਮੈਂ ਤਾਂ ਆਪ ਫਸ ਗਿਆ ਭਰਾਵਾ, ਵੀ ਅੱਧੇ ਮੈਂ ਭਰ ਦਿੰਦਾ ਅੱਧੇ ਤੂੰ ਭਰ ਦੇ, ਜੇ ਬਾਹਲੀ ਗੱਲ ਆ ਬਚਣਾ ਤਾਂ ਵੀ ਮੈਂ ਤਾਂ ਇਹੀ ਕਰ ਸਕਦਾ ਭਰਾਵਾ, ਮੇਰੇ ਤੋਂ ਗੋਲੀਆਂ ਨਹੀਂ ਖਾਧੀਆਂ ਜਾਣਗੀਆਂ।
ਹਾਂ ਹਾਂ
ਉਹ ਕਹਿੰਦਾ ਦਫਾ ਕਰ, ਬੈਂਕ ਜਾਣੇ, ਬੈਂਕ ਦਾ ਕੰਮ ਜਾਣੇ, ਆਪਾਂ ਬਾਹਰ ਹੋ
ਹਾਂ, ਬਾਹਰ ਹੋ ਜਾਂਦੇ ਆ, ਠੀਕ ਆ।
ਹਨਾ, ਆਪੇ ਲਾਲੇ ਦੀ ਦੁਕਾਨ ਤੇ ਗੇੜੇ ਕੱਢੀ ਜਾਣਗੇ।
ਹੂੰ।
ਬਈ ਇੰਨੇ ਲੋਨ ਪਾਸ ਕਰਾਏ ਭੱਟੀ ਨੇ, ਇੰਨੇ ਲੋਨ ਪਾਸ ਕਰਾਏ ਭੱਟੀ ਨੇ। ਯਾਰ ਲੀਡਰ ਬੰਦਾ ਯਾਰ, ਲੀਡਰ ਨਾ ਤਾਂ ਆਪਾਂ ਲੈ ਨਹੀਂ ਸਕਦੇ ਯਾਰ। ਉਹਨੂੰ ਫੋਨ ਲਾ ਲਿਆ ਯਾਰ,
ਅੱਛਾ।
ਹੈਲੋ, ਹਾਂ ਮੈਂ ਸੱਤੀ ਬੋਲਦੀ ਹਾਂ।
ਹੂੰ।
ਸੱਤੀ ਬਣ ਗਿਆ ਉਹਦੇ ਕੋਲੇ।
ਹਾਂ।
ਉਹ ਬੜਾ ਕੁ ਕਰਿਆ ਕਰੇ ਇਹਦੇ ਨਾਲ ਭਰਾਵਾ, ਉਹਨੂੰ ਘਰੇ ਨਾ ਵੜਨ ਦਿਆ ਕਰੇ। ਆਏ ਮੰਨ ਲਾ ਯਾਰ ਉਹਦਾ ਘਰ ਲੁਧਿਆਣੇ ਤੋਂ ਡੇਢ ਪੌਣੇ ਦੋ ਸੌ ਡੇਢ ਸੌ ਕਿਲੋਮੀਟਰ ਤਾਂ ਹੈਗਾ, ਡੇਢ ਸੌ ਕਿਲੋਮੀਟਰ ਫੋਨ ਨਹੀਂ ਕਰਦਾ ਇਹ।
ਅੱਛਾ ਅੱਛਾ। ਠੀਕ ਆ।
ਬੜਾ ਐ ਕਰਿਆ ਕਰੇ ਨਖਰੇ ਜੇ ਕੁੜੀਆਂ ਵਾਂਗੂ ਯਾਰ।
ਹਾਂ
ਉਹ ਕਹਿੰਦਾ ਕਿ ਮੇਰਾ ਦਿਲ ਇੰਨਾ ਮਿਲ ਗਿਆ ਤੇਰੇ ਨਾਲ, ਮੇਰਾ ਜੀ ਕਰਦਾ ਫੋਨ ਤੇ ਲੱਗੇ ਹੀ ਰਹਾਂ, ਲੱਗੇ ਹੀ ਰਹਾਂ।
ਹਾਂ।
ਹਾਏ ਸੱਤਗੇ, ਹੁਣ ਤਾਂ ਤੂੰ ਮੇਰੀ ਅੱਠੀ ਹੋ ਗਈ। ਉਹ ਮੂਹਰਿਓਂ ਕਰੇ, ਹੁਣ ਤੂੰ ਸੱਤੀ ਨਹੀਂ ਕਹਿੰਦਾ। ਉਹ ਕਹਿੰਦੀ ਕਿਉਂ? ਹੁਣ ਤੂੰ ਮੇਰੀ ਹੋ ਗਈ ਅੱਠੀ।
ਹੂੰ।
ਹੂੰ ਭੱਟੀ ਪਾਸੇ ਫੋਨ ਗਏ, ਕਹਿੰਦਾ ਉਹ ਤਾਂ ਨੌਕਾ
ਤੂੰ ਤਾਂ ਲੋਕਾਂ।
ਤੇ ਮੁੜ ਕੇ ਬਾਬਾ ਯਾਰ ਉਹਨੇ ਕਹਿਣਾ ਬਸ ਠੀਕ ਹੈ ਮਿੱਠੇ, ਹਾਂ ਚੰਗਾ, ਲਵ you you to. ਹਾਂ ਮੈਂ ਘਰੇ ਵੜਨ ਲੱਗਿਆ, ਇੰਜ ਕਰਦੇ ਹੁੰਦੇ ਜਿਵੇਂ ਹਨਾ, ਹਾਂ ਦੋ ਮਿੰਟ ਖੜ ਜਾਓ, ਐਂ ਨਾ ਕਰੋ ਜਾਨੂ, ਐਂ ਤਾਂ ਖੜਾ ਰਹੂੰ, ਉੱਥੇ ਕਿਹੜਾ ਹੀ ਰੱਖਣਾ ਉਹਨੂੰ, ਡੇਢ ਡੇਢ ਵਜੇ ਬਾੜਨਾ ਅੰਦਰ।
ਹਾਂ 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 ਹਾਂ,
ਮੈਂ ਕਹਿੰਦਾ ਯਾਰ ਸਿਰਾ ਹੀ ਕਰਾਉਂਦਾ ਹੀ ਬੰਦਾ ਯਾਰ, ਉਹੀ ਆਹੀ ਦਾਰੂ ਰੱਖਣ, ਮੀਟ ਰੱਖਣ।
ਠੀਕ ਆ। ਹੈਂ?
ਮੁੜ ਕੇ ਮੈਨੂੰ ਫੜਾਤਾ ਫੋਨ, ਮੈਂ ਚੱਕ ਲਿਆ।
ਹੂੰ ਹੂੰ
ਜਦੋਂ ਕਹਿੰਦਾ ਮੀਟ ਤੇ ਦਾਰੂ ਤਾਂ ਚੱਕ ਲਿਆ ਭੈਣ ਦੇ, ਉਹ ਕਹਿੰਦਾ ਪੰਗਾ ਗਲਤ ਪੈ ਗਿਆ।
ਹੂੰ
ਕਹਿੰਦਾ ਹੁਣ ਉਹਨੇ ਕਹਿਣਾ ਆ ਬਾਹਰ ਆ ਵੀ ਅੱਜ ਮਿਲਣਾ।
ਹੂੰ ਹੂੰ
ਮੈਂ ਉਹ ਦੂਜੀ ਬਾਜ਼ ਕੱਢ ਲਈ ਭੱਟੀ ਨੇ, ਹਾਂ ਕੌਣ?
ਹੂੰ ਹੂੰ
ਜੀਜੂ,
ਜੀ ਜੀ।
ਹੂੰ
ਦੀਦੀ ਤੁਹਾਡੇ ਨਾਲ ਗਈ ਆ?
ਹੂੰ
ਮੈਂ ਕਿਹਾ ਕੌਣ ਹੈ?
ਹਾਂ
ਕੋਈ ਨੀ ਪਾਪਾ ਉਹੀ ਹੈ ਜਿਹੜੇ ਦੀਦੀ ਨੂੰ ਫੋਨ ਲਾਉਂਦੇ ਹੁੰਦੇ ਆ। ਮੈਂ ਚੱਕ ਲਿਆ, ਇਹਨੇ ਕੱਟਦਾ, ਮੈਂ ਲਾ ਲਿਆ, ਚੱਕ ਲਿਆ, ਹਲੋ, ਹਾਂਜੀ।
ਹਾਂ ਉਹ ਉਹ
ਮੈਂ ਕੌਣ ਬੋਲਦਾ? ਨਾਨਾ ਸਿੰਘ ਬੋਲਦਾ ਜੀ।
ਹਾਂ ਹਾਂ
ਨਾ ਮੈਂ ਕਿਹਾ ਸਾਡੀ ਕੁੜੀ ਲੈ ਗਿਆ ਭਜਾ ਕੇ, ਅਸੀਂ ਦਰਖਾਸਤ ਦੇਵਾਂਗੇ।
ਹਾਂ
ਨਹੀਂ ਜੀ ਨਹੀਂ, ਮੇਰਾ ਨੰਬਰ ਗਲਤ ਲੱਗਿਆ, ਮੇਰਾ ਕੋਈ ਰੋਲ ਨਹੀਂ।
ਹਾਂ ਹਾਂ, ਕੋਈ ਰੋਲ
ਹਨਾ। ਤੇ ਬਾਅਦ ਚ ਇਹਨੇ ਦੱਸਿਆ, ਕਹਿੰਦਾ ਯਾਰ ਪੰਗਾ ਹੀ ਪੈ ਗਿਆ, ਕਹਿੰਦਾ ਭੈਣ ਨੂੰ, ਕਹਿੰਦਾ ਜੇ ਮਾਰੇ ਗਏ, ਕਹਿੰਦਾ ਭੱਜ ਗਏ ਨਾ ਹੋਰ ਗਈ ਸਹੁਰੇ ਦੀ, ਕਹਿੰਦਾ ਯਾਰ ਕੰਮ ਗਲਤ ਹੋ ਗਿਆ।
ਗਲਤ ਹੋ ਗਿਆ।
ਤੇ ਉੱਥੋਂ ਜਿਉਂ ਭਜਾਈ ਗੱਡੀ, ਫੋਨ ਹੀ ਬੰਦ ਕਰ ਲਿਆ ਇਹਨੇ। ਅਸੀਂ ਮੁਰਗਾ ਤੇ ਬੋਤਲ ਚੱਕੀ ਚੂਸ ਗਏ ਅੱਡ ਨੂੰ। ਪੱਟੀ ਦਾ ਇਹੋ ਜਿਹਾ ਸੀ।
ਬਾਲਾ ਬਾਬਾ ਕੰਮ ਰਹੇ ਜੇ ਕੀਤੇ ਹੈ।
ਓ ਵਾਹ।
ਹਾਂ, ਮੁੜ ਕੇ ਉਹਨੂੰ ਪਤਾ ਲੱਗ ਗਿਆ। ਹੁਣ ਉਹਨੇ ਬਹੁਤ ਗਾਲਾਂ ਕੱਢੀਆਂ ਚੇਤੀ ਚਿੱਤ ਚ, ਕਹਿੰਦਾ ਉਹ ਮੈਂ ਸੀ ਜਿਹਨੂੰ ਪਰੇਸ਼ਾਨ ਕਰਦੇ ਸੀ, ਹਨਾ।
ਚੇਤੇ ਚੇਤੇ।
ਠੀਕ ਆ।
ਹੋਰ ਯਾਰ ਯਾਰ ਐਵੇਂ ਮੈਂ ਖਵਾਈ ਜਾਣਾ ਯਾਰ, ਪਤਾ ਨਹੀਂ ਸੁਤਾ ਨਹੀਂ ਮੂਹਰੇ ਕੌਣ ਆ ਕੌਣ ਨਹੀਂ
ਹੈਂ। ਹਾਂ, ਸਹੀ ਸਹੀ ਗੱਲ ਹੈ।
ਕੂਲ ਨਹੀਂ, ਬਸ ਸਹੀ ਗੱਲ ਹੈ।
ਹੈ।
ਫੋਨ ਸ਼ੁਰੂ ਸ਼ੁਰੂ ਚ ਜਾ ਸੀ, ਉਦੋਂ ਲੋਕੀ ਬੜੇ ਗ-
ਇੱਕ ਵਾਰੀ ਸਾਡੇ ਵਾਲਾ ਆਪਣਾ ਰਿਸ਼ਤੇਦਾਰ, ਇਹਨੂੰ ਕੋਈ ਕੁੜੀ ਫੋਨ ਲਾਉਣ ਲੱਗ ਗਈ।
ਹਾਂ। ਅੱਛਾ।
ਮੈਂ ਕਿਹਾ ਯਾਰ ਤੈਨੂੰ ਕਿਹੜੀ ਕੁੜੀ ਫੋਨ ਲਾਉਣ ਲੱਗ ਗਈ ਆ?
ਹਾਂ
ਕਹਿੰਦਾ ਕਿਉਂ, ਮੈਂ ਮੁੰਡਾ ਨਹੀਂ ਚਾਚਾ ਯਾਰ?
ਹਾਂ
ਮੈਂ ਕਿਹਾ ਨਹੀਂ, ਹੈ ਨਹੀਂ ਮੁੰਡਾ ਤੂੰ।
ਹਾਂ
ਮੈਂ ਕਿਹਾ ਮੇਰੇ ਸਾਹਮਣੇ ਤੋਂ ਪਰੇ ਹੈ, ਕਿਹੜੀ ਲਾਉਂਦੀ ਹੈ ਤੈਨੂੰ?
ਹਾਂ,
ਉਹ ਫਰੀਦਕੋਟ ਨਹਿਰਾਂ ਦੇ ਤੁਰਿਆ ਫਿਰੇ ਕੰਜਰ ਇੱਕ ਦਿਨ।
ਅੱਛਾ।
ਮੈਨੂੰ ਫੋਨ ਆਇਆ, ਕਹਿੰਦੇ ਆਪਣਾ ਮੁੰਡਾ ਕਹਿੰਦੇ ਫਰੀਦਕੋਟ ਫਿਰਦਾ, ਫੋਨ ਲਾਓ, ਨਹਿਰ 'ਚ ਛਾਲ ਨਾ ਮਾਰ ਜੇ, ਡਰਿਆ ਵਾ।
ਹਾਂ
ਮੈਂ ਜਦੋਂ ਫੋਨ ਲਾਇਆ, ਮੈਂ ਕਿਹਾ ਕੀ ਗੱਲ ਆ ਪੁੱਤ, ਕਿੱਥੇ ਆ ਤੂੰ?
ਹਾਂ
ਮੈਂ ਕਿਹਾ ਚਾਚਾ ਫਰੀਦਕੋਟ ਆ। ਮੈਂ ਕਿਹਾ ਮੈਂ ਇੱਥੇ ਆਉਣਾ, ਕਿੱਥੇ ਆ ਖੜ। ਮੈਂ ਗੱਡੀ ਕੱਢ ਲਈ, ਮੈਂ ਕਿਹਾ ਮੈਂ ਹੁਣੇ ਆ ਗਿਆ।
ਹਾਂ ਹਾਂ
ਹੁਣ ਆਪਾਂ ਨੂੰ ਫਰੀਦਕੋਟ ਨੇੜੇ ਆ।
ਹਾਂ ਬਿਲਕੁਲ।
ਕਹਿੰਦਾ ਮੈਂ ਬੱਸ ਚੜ੍ਹ ਕੇ ਆਇਆ ਨਾ ਚਾਚਾ ਇੱਥੇ ਪਿੰਡ। ਮੈਂ ਕਿਹਾ ਨਹੀਂ ਪੁੱਤ, ਤੂੰ ਸਾਈਡ ਤੇ ਬੈਠ, ਮੈਂ ਆ ਗਿਆ, ਕੋਈ ਪ੍ਰੋਬਲਮ ਹੋਵੇ ਮੈਂ ਖੜਾ ਨਾ ਤੇਰੇ ਨਾਲ।
ਹਾਂ ਹਾਂ
ਮੈਂ ਕਿਹਾ ਡਰਨਾ ਨਹੀਂ।
ਹਾਂ ਹਾਂ,
ਮੈਂ ਐਂ ਬਸਕਾਰ ਬਸਕੂਰ ਕੇ ਗੱਡੀ ਭਜਾਈ ਜਾ ਕੇ ਚੱਕ ਲਿਆ। ਮੈਂ ਕਿਹਾ ਚੱਲ ਚੋਰ ਬਚ ਗਿਆ, ਨਹਿਰ ਤੇ ਬੈਠਾ ਬਾਬਾ ਛਾਲ ਮਾਰਨ ਨੂੰ ਤਿਆਰ ਯਾਰ।
ਅੱਛਾ। ਹਾਂ,
ਮੈਂ ਕਿਹਾ ਗੱਲ ਕੀ ਹੋਈ ਆ ਦੱਸ। ਕਹਿੰਦਾ ਕੁੜੀ ਸੀ, ਛੇ ਸੱਤ ਦਿਨ ਮੇਰੇ ਨਾਲ ਗੱਲ ਕਰਦੀ ਰਹੀ, ਕਹਿੰਦਾ ਹੁਣ ਕਿਸੇ ਨਾਲ ਭੱਜ ਗਈ, ਨੰਬਰ ਹੈ ਕਿ ਉਹਨਾਂ ਦੇ ਘਰਦਿਆਂ ਕੋਲੇ ਮੇਰਾ ਹੈ।
ਅੱਛਾ। ਹਾਂ
ਪੁਲਿਸ ਅਗੇ ਮੈਨੂੰ ਭਾਲਦੀ ਹੈ।
ਹਾਂ
ਓਏ ਹੋਏ, ਮੈਂ ਕਿਹਾ ਕਿੱਡਾ ਦਿਮਾਗ ਲੜਾਇਆ।
ਹਾਂ
ਉਹ ਕੁੜੀ ਨੇ ਸੱਤ ਅੱਠ ਦਿਨ ਯੂਜ਼ ਕਰਨ ਲਈ ਇਹਨੂੰ ਐਵੇਂ ਲੱਭ ਕਰ ਲਿਆ
ਹਾਂ
ਲਵ ਕਰ ਲਿਆ।
ਤੇ ਇਹਨੂੰ ਕੁੱਟੀ ਜਾਣਗੇ, ਆਪਾਂ ਨਿਕਲ ਜਾਂਗੇ।
ਨਿਕਲ ਜਾਂਗੇ।
ਹਾਂ,
ਉਹਦਾ ਫਿਰ ਪੁਲਿਸ ਨੂੰ ਦੱਸਿਆ, ਮੈਂ ਕਿਹਾ ਬਿੰਗ ਬਲ ਪਾਏ, ਮੈਂ ਕਿਹਾ ਉਹ ਤਾਂ ਐ ਗੇਮ ਲਾ ਗਈ, ਸਾਡੇ ਵਾਲੇ ਨੂੰ ਤਾਂ ਊਂ ਰੱਖ ਲਿਆ ਮੂਹਰੇ ਚੌਂਕੀਦਾਰ ਬਈ।
ਚੌਕੀਦਾਰ, ਵਾਕਈ ਸਹੀ ਗੱਲ ਹੈ।
ਪਿਆਰ ਪੂਰ ਵਾਲਾ ਸਿਲਸਿਲਾ ਕਾਹਨੂੰ ਸੀ, ਇਹ ਤਾਂ ਐਵੇਂ ਹੰਗਾਰੇ ਭਰਨ ਵਾਲਾ ਸੀ।
ਘਰ
ਇਹ ਤਾਂ ਤੁਸੀਂ ਰੇਂਜ ਕੱਢ ਕੇ ਇਹ ਚੱਕਣਾ ਸੀ, ਇਹਦੇ ਨਾਲ ਗੱਲ ਹੁੰਦੀ ਸੀ ਚੱਕ ਲਓ।
ਹਾਂ, ਚੱਕ ਲਓ।
ਹਾਂ, ਛੇ ਸੱਤ।
ਤੁਸੀਂ ਇਹਨੂੰ ਪਾੜੀ ਜਾਣਾ ਸੀ, ਇਹਨੇ ਮੰਨਣਾ ਨਹੀਂ ਸੀ, ਕੁੜੀ ਕਾਹਦੀ ਲੱਭਣੀ ਹੈ,
ਲੱਭਣੀ।
ਬਿਲਕੁਲ।
ਉਹ ਤਾਂ ਗਏ ਨਾ ਹੋਰ ਗਈ ਹੈ।
ਹੂੰ।
ਹਾਂ
ਫੇਰ ਉਹਦਾ ਖਹਿੜਾ ਛਡਾਇਆ। ਮੈਂ ਕਿਹਾ ਸਹੁਰੇ ਦਾ ਮੈਂ ਤੈਨੂੰ ਕਿਹਾ ਸੀ ਨਾ। ਕਹਿੰਦਾ ਯਾਰ ਤੈਨੂੰ ਕਿਵੇਂ ਪਤਾ? ਮੈਂ ਕਿਹਾ ਸਾਨੂੰ ਸਾਰਾ ਪਤਾ ਹੈ ਕਿਹੜੇ ਬੰਦੇ ਨਾਲ ਕੀ ਹੋਣਾ ਹੈ।
ਹਾਂ, ਬਿਲਕੁਲ
ਹਾਂ
ਪੁੱਤ ਮੈਂ ਕਿਹਾ ਦੁਨੀਆਦਾਰੀ ਵੇਖੀ ਆ,
ਹਾਂ
ਬਿਲਕੁਲ,
ਹੈਂ ਦੁਨੀਆ ਘੁੰਮੇ ਅਸੀਂ,
ਹਾਂ
ਕੋਈ ਸ਼ੱਕ।
ਐਵੇਂ ਥੋੜਾ ਯਾਰ। ਮੈਂ ਕਿਹਾ ਯਾਰ ਅਸੀਂ ਉਹੀ ਤੁਰੇ ਫਿਰਦੇ ਆ ਹਨਾ।
ਹਾਂ, ਸਹੀ ਗੱਲ ਹੈ।
ਹੁਣ ਭੱਟੀ ਵਰਗੇ ਹੁੰਦੇ ਸੀ ਸਾਰੇ ਲੁਧਿਆਣੇ ਬਾਬਾ, ਇਹਨਾਂ ਨੇ ਫੋਟੋ ਕਾਪੀ ਕੱਢ ਲੈਣੀ ਸੌ ਸੌ ਰੁਪਈਏ ਦੀ ਡੁਪਲੀਕੇਟ।
ਅੱਛਾ।
ਸੌ ਸੌ ਦੀ ਹੈ।
ਹਾਂ, ਇੱਕ ਬੰਦਾ ਹੁੰਦਾ ਨੇ ਪ੍ਰਿੰਟ ਜਿਹਾ ਪਾ ਕੇ ਕੱਢ ਲੈਣੀ ਉਹਨਾਂ ਟਾਈਮਾਂ 'ਚ, ਤੇ ਜਾ ਕੇ ਸੌ ਰੁਪਈਆ ਉਹੀ ਡੁਪਲੀਕੇਟ ਪੰਪ ਤੇ ਫੜਾ ਦੇਣੀ।
ਹੈ। ਲੈ।
ਪਹਿਲਾਂ ਰਾਹ 'ਚ ਐਵੇਂ ਲੜ ਉਹ ਲੜੀ ਓਏ, ਕਹਿੰਦਾ ਲੜੀ ਉਵੇਂ ਐ,
ਹਾਂ ਹਾਂ
ਐਂ ਕਰ ਵੀਹਾਂ ਦਾ ਪਾ ਦੇ ਬਾਈ, ਉਹਨੇ ਵੀਹਾਂ ਦਾ ਪਾ ਦੇਣਾ।
ਹਾਂ
ਉਹ ਨਾ ਮੇਰੇ ਕੋਲ ਤਾਂ ਨਵਾਂ ਨੋਟ ਹੈ, ਤੂੰ ਦੇ ਦੇ, ਮੇਰੇ ਕੋਲ ਹੈ ਨਹੀਂ।
ਹਾਂ
ਦੇ ਦੇ ਵੀਹ ਰੁਪਈਏ, ਜਾਨ ਨਿਕਲਦੀ ਆ, ਦੇ ਦੇ। ਉਹ ਨਾ ਹੈ ਨਹੀਂ ਮੇਰੇ ਕੋਲ, ਸ਼ਰੇਆਮ ਫੋਟੋ ਕਾਪੀ ਯਾਰ।
ਹਾਂ। ਹਾਂ, ਸ਼ਰੇਆਮ।
ਹਾਂ ਸਿੱਧੀ।
ਤੁਹਾਡਾ ਭਲਾ।
ਫੇਰ ਪੰਪ ਨੂੰ ਨਵਾਂ ਨਕੋਰ ਇੱਕ ਹੀ ਸੀ, ਲੈ ਬਈ ਫੜ।
ਹਾਂ।
ਪੰਪ ਵਾਲੇ ਨੇ ਅੱਸੀ ਮੋੜ ਦਿੱਤੇ, ਨਾਲੇ ਵੀਹਾਂ ਦਾ ਤੇਲ ਪਾ ਲੈਣਾ, ਨਾਲੇ ਅੱਸੀ ਰੁਪਈਏ ਲੈ। ਠੀਕ ਹੈ, ਉਹਨੇ ਕਹਿਣਾ ਪੰਜ ਪੰਪਾਂ ਤੇ ਜਾਣਾ, ਆਪਣੀ ਦਿਹਾੜੀ ਬੰਨੇ। ਠੀਕ ਹੈ।
ਠੀਕ ਆ। ਬਾਹਰ
ਇੱਕ ਦਿਨ ਇੱਕ ਹੋਰ ਇੱਕ ਦਿਨ ਇੱਕ ਪੰਪ ਵਾਲੇ ਨੇ ਪਤਾ ਕੀ ਕਿਹਾ, ਉਹ ਕਹਿੰਦਾ ਚੱਕ ਨਵਾਂ ਨਕੋਰ।
ਹਾਂ ਹਾਂ
ਉਹਨੇ ਮੂਹਰੇ ਅੱਸੀ ਰੁਪਈਏ ਇੰਨੇ ਸੋਹਣੇ ਕੱਢੇ, ਕਹਿੰਦਾ ਚੱਕ ਤੂੰ ਵੀ ਨਵੇਂ ਨਵੇਂ।
ਹਾਂ ਹਾਂ
ਮਗਰ ਬੈਠਾ ਸੀ ਮੈਂ, ਭੱਟੀ ਨੇ ਬ੍ਰੇਕਾਂ ਮਾਰ ਲਈਆਂ। ਮੈਂ ਕੀ ਹੋ ਗਿਆ? ਕਹਿੰਦਾ ਖਰਚਾ ਮੈਨੂੰ ਇਹਨੇ ਵੀ ਡੁਪਲੀਕੇਟ ਦੇ ਤੇ ਲੱਗਦਾ।
ਹਾਂ।
ਕਹਿੰਦਾ ਜਿਹੜਾ ਕਹਿੰਦਾ ਚੱਕ ਨਵੇਂ ਨਵੇਂ ਆ ਕੇ।
ਚੱਕ ਨਵੇਂ ਨਵੇਂ।
ਉਹ ਮੈਂ ਕਿਹਾ ਤੇਲ ਤਾਂ ਪਾਇਆ ਉਹਨੇ।
ਹਾਂ,
ਹਾਂ
ਕਹਿੰਦਾ ਹਾਂ। ਮੈਂ ਕਿਹਾ ਉਹ ਤਾਂ ਵਧੇ ਹੀ ਹੈ।
ਹਾਂ
ਵਧੀਆ ਹੀ ਆ, ਘਾਟਾ ਨਹੀਂ ਪਿਆ ਕੰਮ।
ਕਹਿੰਦਾ ਹਾਂ ਯਾਰ ਇਹ ਤਾਂ ਗੱਲ ਤੇਰੀ ਬਾਈ ਠੀਕ ਹੈ ਯਾਰ।
ਹਾਂ।
ਕਹਿੰਦਾ ਇਹੋ ਜਿਹੇ ਕੁੱਤੇ ਬੱਧੇ ਹੁੰਦੇ ਸੀ ਉਦੋਂ।
ਹਾਂ, ਠੀਕ ਆ।
ਚੂਰਨ ਵਾਲੇ ਨੋਟ ਚਲਾ ਜਾਂਦੇ ਸੀ ਰਾਤ ਨੂੰ, ਵਿਆਹਾਂ 'ਚ ਸਿੱਟ ਜਾਂਦੇ ਸੀ, ਲਾਗਾਂ ਨੂੰ ਦੇ ਜਾਂਦੇ ਸੀ,
ਹੈਂ, ਹੈਂ,
ਬੜਾ ਕੁਝ ਚੱਲਦਾ ਸੀ ਯਾਰ।
ਠੀਕ ਆ ਜੀ।
ਆ ਵਿਆਹ ਮੈਂ ਡੁਪਲੀਕੇਟ ਆਮ ਹੀ ਕਰਦਾ ਸੀ, ਭੱਟੀ ਵਰਗੇ ਸਾਰੇ ਨਾਲ ਹੁੰਦੇ ਸੀ ਮੇਰੇ।
ਲੈ।
ਹੋਰ
ਹੈਂ, ਠੀਕ ਆ ਜੀ।
ਇਹ ਉਹੀ ਭੱਟੀ ਆ ਜਿਹੜਾ ਮੋਗੇ ਜਦੋਂ ਵੋਟਾਂ 'ਚ ਪੁਲਿਸ ਪਈ ਆ ਸਾਨੂੰ ਭਰਾਵਾ, ਉਧਰੋਂ ਜੈਨ ਖੜਾ ਸੀਗਾ ਕਾਂਗਰਸ ਵੱਲੋਂ, ਹੁਣ ਤਾਂ ਜੈਨ ਵੀ ਅਕਾਲੀਆਂ 'ਚ ਹੈ।
ਹਾਂ ਹਾਂ ਹਾਂ
ਤੇ ਉਧਰੋਂ ਅਸੀਂ ਜਥੇਦਾਰ ਵੱਲ ਸੀਗੇ ਤੋਤਾ ਸਿੰਘ ਵੱਲ, ਮੈਂ ਜੰਟਾ ਤੇ ਭੱਟੀ ਵਰਗੇ ਸਾਰੇ ਲੁਧਿਆਣੇ ਵਾਲੇ, ਜਲੰਧਰ ਵਾਲੇ ਮੁੰਡੇ ਹਨਾ।
ਹਾਂ ਹਾਂ ਹਾਂ,
ਤੇ ਭਾਈ ਇੱਕ ਦਿਨ ਰਾਤ ਨੂੰ ਜਿਵੇਂ ਅੱਜ ਰੇਡ ਪੈ ਗਈ ਨੌ ਕੁ ਵਜੇ ਆਹ ਟਾਈਮ ਹੀ, ਪੁਲਿਸ ਆਈ ਕਿਤੇ ਯਾਰ ਬਾਬਾ, ਪੁਲਿਸ ਆਈ ਕਿਤੇ ਯਾਰ।
ਹੂੰ
ਅਜੇ ਲਿਖਾਈ ਜਾਂਦੇ ਸੀ ਮੈਨੂੰ, ਹਲੋ ਬਾਈ ਪਨੀਰ ਲਿਆਈ ਕੱਚਾ ਦੋ ਕਿੱਲੋ, ਬਾਈ ਮੇਰੇ ਤੇ ਆਲੂ ਭੁਜੀਏ ਦਾ ਪੈਕਟ ਲਿਆਈ, ਬਾਈ ਸੈਂਕਟਾਂ ਨਾ ਗੋਲਡ ਫਲੈਕ ਲਿਆਈ ਬਾਈ ਚਾਰ ਡੱਬੀਆਂ, ਬਾਈ ਰੈਡ ਐਂਡ ਵਾਈਟ ਦੀਆਂ ਲਿਆ ਦੀ ਚਾਰ ਡੱਬੀਆਂ, ਹਾਂ ਬਾਈ ਆ ਜਰਦਾ ਲਿਆ ਦੀ, ਚੈਣੀ ਖੈਣੀ ਲਿਆ ਦੀ।
ਹਾਂ ਹਾਂ,
ਅੱਡੋ ਅੱਡੀ ਸਿਫਾਰਸ਼ਾਂ ਹੁੰਦੀਆਂ ਜਨਤਾ ਦੀਆਂ ਨਾ, ਪੂਰੀਆਂ ਕਰਨੀਆਂ ਪੈਂਦੀਆਂ।
ਬਿਲਕੁਲ।
ਹੁੰਦਾ ਸਾਰਾ ਹੀ ਟੋਟਲ ਹੀ ਨਸ਼ਾ ਹੈ, ਜਿੰਨਾ ਲਿਖਾਤਾ ਉਹਨਾਂ ਨੇ, ਕੋਈ ਚੀਜ਼ ਦੂਜੀ ਨਹੀਂ ਲਿਖਾਉਣੀ ਉਹਨਾਂ ਨੇ ਵੀ ਆਪਣੇ ਕੰਮ ਦੀ ਲਈ ਜਾਂ ਬਰਸ ਲਈ ਹੈ ਨਾ।
ਨਸ਼ਾ।
ਤੇ ਉਹ ਮੈਂ ਜਦੋਂ ਐ ਲਿਖ ਲੁੱਕ ਕੇ ਮੈਂ ਮੁੜਿਆ ਆਇਆ ਕਰਾਂ, ਫੇਰ ਲਿਖਾ ਦਿਆ ਕਰਨ, ਫੇਰ ਜਾਇਆ ਕਰਾਂ, ਫੇਰ ਬਾਜ ਮਾਰ ਲਿਆ ਕਰਨ। ਜਦੋਂ ਚੌਥੀ ਵਾਰ ਜਾਣ ਲੱਗਾ ਤੇ ਮੂਹਰੇ ਐਸਪੀ ਖੜਾ ਹੈ।
ਹਾਂ ਅੱਛਾ।
ਮੈਨੂੰ ਕਹਿੰਦਾ ਛੇਤੀ ਆ ਜੀ। ਮੈਂ ਕਿਹਾ ਮੈਂ ਤਾਂ ਮੁੜ ਵੀ ਆਇਆ।
ਹਾਂ
ਕਹਿੰਦਾ ਕਿਉਂ? ਮੈਂ ਕਿਹਾ ਉਹਦੇ ਬਾਈ ਹੁਣੀ ਆ ਗਏ।
ਹਾਂ ਨਾਲ ਆ ਕੇ ਪਾਈ ਹੋਣੀ।
ਉਹ ਕਹਿੰਦੇ ਚਲੋ। ਮੈਂ ਕਿਹਾ ਆ ਜਾਓ ਜੀ। ਤੇ ਹਾਂ ਬਈ ਤਾਰੀ ਇੱਧਰ ਆਇਆ, ਮੈਨੂੰ ਕਹਿੰਦੇ। ਮੈਂ ਕਿਹਾ ਆ ਗਿਆ ਜੀ। ਕੋਲੇ ਜੈਨ ਜੈਨ ਦਾ ਮੁੰਡਾ ਸੀ।